ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਲਾਟੀ ਡੇਅਰੀ ਫਾਰਮ ਤੇ ਪੁੱਜੇ ਹਾਂ ਦੋਸਤੋ ਵੀਰ ਗੁਰਪ੍ਰੀਤ ਗੋਪੀ ਦੇ ਕੋਲ ਤੇ ਵੀਰ ਮਨਦੀਪ ਹੁਣਾਂ ਦੇ ਕੋਲ। ਇਸ ਫਾਰਮ ਦੀ ਗੱਲ ਕਰੀਏ ਦੋਸਤੋ ਤੇ ਡੇਲੀ ਰੂਟੀਨ ਦੇ ਵਿੱਚ ਕੋਈ ਪੰਜ ਸੱਤ ਨਗ ਜਿਹੜੇ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਅੱਜ ਵੀ ਆਪਾਂ ਤੁਹਾਨੂੰ ਟੋਟਲ ਪੰਜ ਐਨੀਮਲ ਦਿਖਾਏ ਆ, ਜਿਨ੍ਹਾਂ ਦੇ ਵਿੱਚੋਂ ਵਹਿੜਾਂ ਵੀ ਤੁਹਾਨੂੰ ਦਿਖਾਈ ਦੇਣਗੀਆਂ। ਬਹੁਤ ਚੰਗੀਆਂ ਵਹਿੜਾਂ ਨੇ ਜਰਸੀ ਬਰੀਡ ਦੇ ਵਿੱਚ, ਐਚ ਐਫ ਬਰੀਡ ਦੇ ਵਿੱਚ, ਇੱਕ ਨੀਲੀ ਰਾਵੀ ਦੀ ਮੱਝ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਆਪਾਂ ਵੀਹ ਨਵੰਬਰ ਨੂੰ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਮਾਰਨਿੰਗ ਦੇ ਗਿਆਰਾਂ ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਆਈ ਵੀਰੇ।
ਠੀਕ ਠਾਕ ਵੀਰ ਜੀ?
ਐ ਚੜ੍ਹਦੀ ਕਲਾ, ਤੁਸੀਂ ਸੁਣਾਓ?
ਮਨਦੀਪ ਬਾਈ, ਕੀ ਹਾਲ ਨੇ?
ਵਧੀਆ, ਤੁਸੀਂ ਸੁਣਾਓ?
ਸਿਹਤਾਂ ਰਾਜੀ ਬਾਜੀ?
ਐ ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਮਾਲਕ ਦਾ। ਅੱਛਾ ਵੀਰ ਗੋਪੀ, ਜਿੱਦਾਂ ਆਪਾਂ ਜ਼ਿਕਰ ਕੀਤਾ, ਆਪਣੇ ਕੋਲ ਅੱਜ ਪੰਜ ਐਨੀਮਲ ਵਿਕਾਊ ਆ, ਤੇ ਮੈਨੂੰ ਲੱਗਦਾ ਵੀ ਰੂਟੀਨ ਦੇ ਵਿੱਚ ਹੀ ਆਪਾਂ ਕੰਮ ਕਰਦੇ ਹਾਂ, ਕੋਈ ਪੰਜ ਚਾਰ ਪੰਜ ਨਗ ਅਵੇਲੇਬਲ ਹੁੰਦੇ ਆ।
ਹਾਂਜੀ, ਹਾਂ, ਹਾਂ, ਆਪਣੇ ਕੋਲ ਹਾਜ਼ਰ ਹੁੰਦੇ।
ਅੱਜ ਵਹਿੜਾਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਐਚ ਐਫ ਬਰੀਡ ਦੇ ਵਿੱਚ ਵਹਿੜਾਂ ਵੀ ਆ ਤੇ ਜਰਸੀ ਬਰੀਡ ਦੇ ਵਿੱਚ ਵੀ ਆ।
ਹਾਂ, ਹੈਗਾ ਟੌਪ ਕਲਾਸ ਹੀ ਆ।
ਆ ਥੋੜਾ ਜਿਹਾ ਆਪਾਂ ਨਾਲ ਤੁਰ ਕੇ ਦਿਖਾ ਦਈਏ ਵੀਰਾਂ ਨੂੰ।
ਹਾਂਜੀ,
ਇੱਧਰ ਦੋਸਤੋ ਤੁਸੀਂ ਵੇਖੋਗੇ, ਇੱਧਰ ਕਰੋ ਚੈੱਕ, ਜਰਸੀ ਬਰੀਡ ਦੇ ਵਿੱਚ ਦੋ ਵਹਿੜਾਂ ਹੋਣਗੀਆਂ, ਠੀਕ ਆ ਜੀ।
ਹਾਂ,
ਇੱਕ ਤਾਂ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਵੀ ਜਿੱਦਾਂ ਆਪਾਂ ਨਾਰਮਲ ਵੀ ਗੋਪੀ ਗੱਲ ਕਰ ਲਈਏ ਵੀ ਇਹ ਪੰਜਾਬ ਵਾਲੀਆਂ ਹੀ ਆ ਗਈਆਂ।
ਇਹ ਪੰਜਾਬ ਵਾਲੀਆਂ ਚ।
ਇੱਕ ਆਹ ਜਰਸੀ ਆ, ਇਹ ਵੀ ਤੁਸੀਂ ਦੱਸਣ ਡਏ ਵੀ ਇਹ ਗਾਗਰ ਹੀ ਆ, ਵੀ ਇਹ ਗਾਗਰ ਵਾਂਗੂ ਭਰੀ ਕਰਮਾਂ ਵਾਲੀ ਥੱਲਿਓਂ ਵੇਖ।
ਹਾਂਜੀ, ਇਹ ਗਾਗਰੀ ਆ। ਇਹ ਜਦੋਂ ਗਾਗਰ ਭਰਦੀ, ਇਹਨੂੰ ਖਾਲੀ ਕਰ ਲਓ, ਫੇਰ ਭਰਦੀ ਟਾਈਮ ਤੋਂ ਟਾਈਮ।
ਅੱਛਾ, ਹਾਂ
ਹਾਂ, ਇਹ ਨਹੀਂ ਵੀ ਟਾਈਮ ਲਾ ਕੇ ਲਾਇਆ, ਕੋਈ ਟਾਈਮ ਨਹੀਂ ਲੱਗਾ ਵੀਰ, ਦੋ ਟਾਈਮ ਤਸੱਲੀ ਕਰਕੇ ਇਹਨੂੰ ਵੈੜ ਦਵਾਂਗੇ।
ਹਾਂ ਹਾਂ, ਬਾਕੀ ਹੈ ਬੜੀ ਠੰਡੀ ਧੀਰੀ ਆ, ਬੱਚੀਆਂ ਦੋਵੇਂ ਬੜੀਆਂ ਠੰਡੀਆਂ ਨੇ।
ਬਹੁਤ ਵੈੜਾਂ ਸਾਰੀਆਂ ਤਕਰੀਬਨ ਹੀ ਠੰਡੀਆਂ ਵਾ, ਕੋਈ ਨਹੀਂ ਇਹਨਾਂ ਨੂੰ ਲੱਤ ਛੱਡਦਾ ਤੇ ਪਤਾ ਹੀ ਨਹੀਂ ਤੇ।
ਹਾਂ ਲਓ ਦੋਸਤੋ, ਇੱਕ ਬਿਲਕੁਲ ਛੋਟਾ ਨਗੀਨਾ ਵੀ ਦਿਖਾਵਾਂਗੇ ਤੁਹਾਨੂੰ। ਛੋਟੇ ਨਗੀਨੇ ਤੋਂ ਭਾਵ ਉਹਨਾਂ ਵੀਰਾਂ ਦੇ ਲਈ ਆ ਵੀ ਜਿਹੜੇ ਵੀਰ ਨਾਰਮਲ ਤੋਂ ਨਾਰਮਲ ਰੇਟ ਖਰਚ ਕਰਨਾ ਚਾਹੁੰਦੇ ਆ, ਵੀ ਥੋੜੇ ਪੈਸੇ ਖਰਚ ਕਰ ਲਈਏ ਤੇ ਦੁੱਧ ਬਾਅਦ ਦਾ ਘਰੇ ਸਾਰਨਾ ਚਾਹੁੰਦੇ। ਇੱਕ ਵੱਛੀ ਦਿਖਾ ਦਾਂਗੇ ਤੁਹਾਨੂੰ, ਇਹ ਵੀ ਸੂਈ ਸਵਾਈ ਆ, ਬੇਸ਼ੱਕ ਕੋਈ ਪੰਜੀਆਂ ਦਿਨਾਂ ਦੀ, ਮਹੀਨੇ ਕੁ ਦੀ ਸੂਈ ਆ।
ਹਾਂ,
ਦੁੱਧ ਵੀਰ ਗੋਪੀ ਚੌਦਾਂ ਕੁ ਲੀਟਰ, ਚੌਦਾਂ ਲੀਟਰ।
ਜਿਹੜਾ ਚਵਾਉਣਾ ਆਪਾਂ ਹੋਊ ਪੰਦਰਾਂ, ਆਪਾਂ ਚੌਦਾਂ ਤਾਂ ਹੀ ਆਖਿਆ।
ਹਾਂ
ਕੋਈ ਵੀਰ ਕਿਸੇ ਦੀ ਮਜਬੂਰੀ ਆਨਲਾਈਨ ਮੰਗਾਉਂਦਾ, ਆਪਦੀ ਤਸੱਲੀ ਕਰੋ।
ਬਿਲਕੁਲ,
ਤੁਹਾਨੂੰ ਫੋਨ ਆਊ ਵੀ ਬੋਲਿਆ ਚੌਦਾਂ, ਨਿਕਲਿਆ ਸੱਤ ਆ, ਉਹ ਕੰਮ ਨਹੀਂ ਜਾਏਗਾ।
ਹਾਂ ਹੂੰ ਬਿਲਕੁਲ ਬਿਲਕੁਲ। ਲਓ ਵੀ ਬੜੇ ਵਾਜਬ ਜਾਇਜ਼ ਰੇਟ ਰਹਿਣ ਵਾਲੇ ਆ ਦੋਸਤੋ, ਜਿਵੇਂ ਇੱਕ ਬਿਲਕੁਲ ਨਾਰਮਲ ਰੇਟ ਦੇ ਉੱਪਰ ਹੀ ਤੁਹਾਨੂੰ ਵੈੜ ਮਿਲ ਜੂਗੀ। ਬਾਕੀ ਜਿਵੇਂ ਜਿਵੇਂ ਆਪਾਂ ਗੁੜ ਪਾਵਾਂਗੇ ਉਵੇਂ ਉਵੇਂ ਮਿੱਠਾ।
ਹਾਂ
ਸੋ ਜਿਹੋ ਜਿਹਾ ਵੀ ਆਪਾਂ ਐਨੀਮਲ ਖਰੀਦਦੇ ਹਾਂ, ਉਹਨਾਂ ਕੁ ਰੇਟ ਭਾਅ ਪੜਤਾ ਭਰਨਾ ਪੈਂਦਾ। ਵੈਸੇ ਗੋਪੀ ਵੀਰ, ਮੈਨੂੰ ਲੱਗਦਾ ਵੀ ਪਹਿਲਾਂ ਜਿੱਦਾਂ ਇੱਕ ਪਸ਼ੂ ਖਰੀਦਣ ਜਾਈਦਾ ਸੀ, ਪਸ਼ੂ ਚੰਗੇ ਚੰਗੇ ਵੈਸੇ ਵੀ ਨਿਗਾਹ ਤੇ ਬੜੇ ਚੜ੍ਹ ਪੈਂਦੇ ਸੀ ਏਰੀਏ ਦੇ ਵਿੱਚ ਤੁਰ ਫਿਰ ਕੇ।
ਹਾਂ, ਇੱਕ ਲਾਈਨ ਜਾਣਾ, ਤਿੰਨ ਤਿੰਨ ਮਿਲ ਜਾਂਦੀਆਂ
ਹਾਂ, ਹੁਣ ਸਾਫ ਸੁਥਰਾ ਪਸ਼ੂ ਵੀ ਘਟ ਗਿਆ।
ਬਹੁਤ ਜ਼ਿਆਦਾ।
ਹਾਂ,
ਮੈਂ ਨਾ ਵੀ ਚਾਰ ਪੰਜ ਦਿਨ ਹੋ ਗਏ, ਬੜੀ ਜਿਹਨੂੰ ਆਖਦੇ ਨਾ ਖੱਜਲ ਖਵਾਈ ਨਾਲ ਜਿਹੜੇ ਪਸ਼ੂ ਚੰਗਾ ਮਿਲਦਾ
ਇੱਕ ਤਾਂ ਬੰਦਾ ਕਹਿੰਦਾ ਵੀ ਕੋਲੇ ਪੈਸਾ ਹੋਣਾ ਚਾਹੀਦਾ, ਪਸ਼ੂ ਜਿੰਨੇ ਮਰਜ਼ੀ ਲੱਭ ਲਓ।
ਲੱਭ ਲਓ,
ਇੱਕ ਹੁਣ ਇਹ ਵੀ ਪੈਸਾ ਲੈ ਕੇ ਗੱਡੀ 'ਚ ਤੁਰ ਪਓ ਤੇ ਆਖੀਦਾ ਵੀ ਸ਼ਾਮ ਤੱਕ ਬਣਿਆ ਕੋਈ ਚੰਗਾ ਨਹੀਂ, ਇਹ ਵੀ ਗੱਲ ਹੈਗੀ ਆ।
ਬਣਿਆ ਕਿ ਨਹੀਂ ਕੋਈ। ਇਹ ਗੱਲ ਚੱਲਣੀ ਇਹ ਦਈ ਜੀ
ਠੀਕ ਠੀਕ ਆ ਠੀਕ ਆ। ਲਓ ਵੀ ਦੋਸਤੋ, ਇਹ ਗੱਲਾਂ ਬਾਤਾਂ ਨਾਲ ਦੀ ਨਾਲ ਆਪਾਂ ਕਰਾਂਗੇ ਵੀਰ ਗੋਪੀ ਹੁਣਾਂ ਦੇ ਨਾਲ। ਇੱਕ ਵਾਰ ਤੁਹਾਨੂੰ ਗੱਭਣ ਦਿਖਾਵਾਂਗੇ ਜਿਹੜੀ ਇੱਕੋ ਇੱਕ ਤਿਆਰੀ ਵਾਲੀ ਆ। ਬਾਕੀ ਆਲਮੋਸਟ ਜਿੰਨੇ ਪਸ਼ੂ ਆ ਇਹ ਸਾਰੇ ਸੋਏ ਸਵਾਏ ਆ। ਸੋ ਪੂਰੀ ਪੂਰੀ ਵੀਡੀਓ ਮੇਰਾ ਵੀਰ ਐਂਡ ਤੱਕ ਦੇਖ ਲਿਓ ਤੇ ਵੱਧ ਤੋਂ ਵੱਧ ਤੋਂ ਵੱਧ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਓ ਵੀਡੀਓ, ਠੀਕ ਆ ਜੀ।
ਬਿਲਕੁਲ ਘੰਟਿਆਂ ਦੇ।
ਤੇ ਇਹ ਹੌਸਲਾ ਅਫਜ਼ਾਈ ਹੁੰਦੀ ਆ ਵਪਾਰੀ ਵੀਰਾਂ ਦੀ ਜਿਹੜੇ ਰੂਟੀਨ ਦੇ ਵਿੱਚ ਕੰਮ ਕਰਦੇ ਆ। ਆਓ ਕਰਦੇ ਆ ਸ਼ੁਰੂਆਤ, ਲੈਂਦੇ ਆ। ਅੱਛਾ ਵੀਰ ਗੋਪੀ, ਕਿਵੇਂ ਚੱਲੀ ਜਾਂਦੇ ਵਪਾਰ ਦੇ ਕੰਮ?
ਹਾਂਜੀ, ਬਹੁਤ ਵਧੀਆ।
ਆਈ ਜਾਈ ਜਾਂਦੇ ਇਸੇ ਤਰ੍ਹਾਂ ਹੀ ਪਸ਼ੂ।
ਆਈ ਜਾਂਦੇ ਆ ਇਹਨਾਂ ਵੀ ਥੋੜਾ ਜਿਹਾ ਹੁਣ ਜਿਹੜੀ ਆਪਣੀ ਵਹਿੜ ਆ ਕੋਈ ਥੋੜੀ ਜਿਹੀ ਔਖੀ ਲੱਭਦੀ ਤਾਜੀ ਸੂਈ।
ਹਾਂ, ਮੈਨੂੰ ਲੱਗਦਾ ਵੀ ਜਿਹੜੀ ਚੀਜ਼ ਦੀ ਮਾਰਕੀਟਿੰਗ ਜ਼ਿਆਦੀ ਹੋ ਜੇ, ਮਾਰਕੀਟ ਜ਼ਿਆਦੀ ਬਣ ਜੇ, ਉਹ ਬਾਜ਼ਾਰ ਦੇ ਵਿੱਚ ਮਾਲ ਵੀ ਥੋੜਾ ਜਿਹਾ ਆਪਾਂ ਨੂੰ ਪਤਾ ਵੀ ਸਾਫ ਸੁਥਰਾ ਮਾਲ ਖਰੀਦਣਾ ਵੀ ਉੱਚਾ ਪੈਂਦਾ, ਤੇ ਫਿਰ ਕਿਸੇ ਭੈਣ ਭਰਾ ਨੂੰ ਲੱਗਦਾ ਵੀ ਯਾਰ ਮਿਲਦਾ ਵੀ ਖਰੇ ਜ਼ਿਆਦੇ ਪੈਸੇ ਭਰ ਕੇ ਉੱਚਾ ਹੀ ਮਾਲ ਮਿਲਦਾ ਪਿਆ।
ਹਾਂ, ਜਿਆਦੀ ਬਣ ਜੇ ਫਿਰ ਭਰ ਕੇ, ਪਰ ਸਾਫ਼ ਵਾਇਰ ਚੱਲੋ ਜਿਹੜੇ ਵੀਰ ਖਰੀਦਦੇ ਉਹਨਾਂ ਨੂੰ ਪਤਾ ਜੋ ਬਾਹਰ ਚੱਲਣ ਦਿਆ, ਪਰ ਬਹੁਤ ਘੱਟ ਜੀ।
ਬਹੁਤ ਘੱਟ।
ਹਾਂ,
ਠੀਕ ਆ ਜੀ। ਕਿਤੇ ਨਾ ਕਿਤੇ ਹਰ ਇੱਕ ਚੀਜ਼ ਐਡਵਾਂਸ ਹੋ ਗਈ ਹੈ, ਨਹੀਂ ਤਾਂ ਕ੍ਰੋਸ ਅੰਗ ਮੈਨੂੰ ਲੱਗਦਾ ਵੀ ਕੋਈ ਤੀਹ ਪੈਂਤੀ ਚਾਲੀ ਪੰਤਾਲੀ ਹਜ਼ਾਰ ਦਾ ਆ ਜਾਣਾ, ਉਹ ਪੰਜਾਹ ਸੱਠ ਪੈਂਹਠ ਤੇ ਚਲਾ ਗਿਆ।
ਆ ਜਾਣਾ ਉਹ ਚਲੇ ਗਿਆ ਵਾ,
ਤੇ ਜਿਹੜੀ ਹੋਰ ਚੰਗੀ ਕੁਆਲਿਟੀ ਆ ਉਹ ਕੋਈ ਲੱਖੋਂ ਬਾਹਰ ਵੀ ਹੋ ਗਈ ਗੇਮ।
ਉਹ ਹੋ ਗਈ। ਬਾਕੀ ਗੱਲ ਹੋਰ ਅੱਗੇ ਦਸ ਪਿੰਡ ਫਿਰ ਲੈਣੇ, ਕੋਈ ਇੱਕ ਅੱਧੀ ਚੰਗੀ ਵਹਿੜ ਮਿਲ ਹੀ ਜਾਣੀ, ਪਰ ਤਿੰਨ ਚਾਰ ਦਿਨ ਹੋ ਗਏ ਫਿਰਦਿਆਂ ਨੂੰ, ਦੋ ਤਿੰਨ ਵਹਿੜਾਂ ਹੀ ਚੰਗੀਆਂ ਮਿਲੀਆਂ, ਬਾਕੀ ਪੈਸੇ ਪਾ ਕੇ ਜੇਬ ਚ ਤੁਰੇ ਫਿਰਨ ਵਾਲੀ ਗੱਲ ਆ।
ਹਾਂਜੀ,
ਕੋਈ
ਬਿਲਕੁਲ ਬਿਲਕੁਲ। ਲੋਕਲ ਮਾਲ ਤੁਰ ਫਿਰ ਕੇ ਖਰੀਦਣਾ ਹੁੰਦਾ, ਲੋਕਲ ਮਾਲ ਇੰਨਾ ਨਿਕਲਦਾ ਵੀ ਨਹੀਂਗਾ, ਤੇ ਜੇ ਨਿਕਲਦਾ ਤੇ ਫਿਰ ਸਾਫ ਸੁਥਰਾ ਆਪਾਂ ਨੂੰ ਚਾਹੀਦਾ ਵੀ ਆਪਾਂ ਸਾਰੇ ਭੈਣ ਭਰਾਵਾਂ ਦੇ ਸਾਹਮਣੇ ਪੇਸ਼ ਕਰਨਾ।
ਨਹੀਂ ਜੇਗਾ, ਨਹੀਂ ਨਿਕਲਦਾ, ਪੇਸ਼ ਕਰਨਾ ਵਾ
ਹਰੇਕ ਆਪਣੀ ਨਿਗਾਹ ਬਣੀ ਆ ਵੀ ਯਾਰ ਸਾਫ ਸੁਥਰਾ ਪਸ਼ੂ ਖਰੀਦੀਏ ਤੇ ਚੰਗਾ ਪਸ਼ੂ ਲੈ ਕੇ ਚੱਲੀਏ।
ਖਰੀਦੀਏ। ਇੱਕ ਜਿਹਨੇ ਹੁਣ ਚੰਗੀਆਂ ਵਹਿੜਾਂ ਸਾਂਭੀਆਂ, ਉਹ ਵੀ ਹੁਣ ਸਾਰਿਆਂ ਨੂੰ ਪਤਾ ਬਾਜ਼ਾਰ ਦਾ, ਉਹ ਵੀ ਕਹਿੰਦਾ ਮੈਂ ਚੰਗੀ ਕੀਮਤ ਨਾਲ ਹੀ ਦੇਣਾ।
ਸਹੀ ਇਸ ਤਰ੍ਹਾਂ ਹੀ ਆ। ਲਓ ਵੀ ਦੋਸਤੋ, ਅੱਜ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ, ਐਚ ਐਫ ਬਰੀਡ ਦੇ ਵਿੱਚ ਵਹਿੜਾਂ ਹੋਣਗੀਆਂ ਤੇ ਜਰਸੀ ਬਰੀਡ ਦੇ ਵਿੱਚ ਨਗ ਤੁਹਾਨੂੰ ਦੋ ਦਿਖਾ ਦਾਂਗੇ। ਇੱਕ ਕਰਮਾਂ ਵਾਲੀ ਬਿਲਕੁਲ ਸੱਜਰ ਤਾਜੀ ਸੂਈ ਆ, ਸੂਈਆਂ ਦੋਨੋਂ ਬਿਲਕੁਲ ਸੱਜਰ ਤਾਜ਼ੀਆਂ ਨੇ ਤੇ ਬੋਲੇ ਦੇ ਵਿੱਚ ਹੀ ਇਸ ਵਕਤ ਜਿਹੜੀਆਂ ਚੱਲਣ ਡਈਆਂ ਨੇ, ਠੀਕ ਆ। ਤੇ ਇੱਕ ਮੱਝ ਤੁਹਾਨੂੰ ਦਿਖਾ ਦਾਂਗੇ ਨੀਲੀ ਰਾਵੀ ਦੇ ਵਿੱਚ। ਤੇ ਗੋਪੀ ਵੀਰ, ਸ਼ੁਰੂਆਤ ਇਸੇ ਮੱਝ ਤੋਂ ਕਰ ਲਈਏ ਆਪਾਂ ਤੇ ਪੂਰੀ ਡਿਟੇਲ ਇਹਦੀ ਸਾਂਝੀ ਕਰ ਦਈਏ।
ਹਾਂਜੀ,
ਸੂਬੇ ਬਾਰੇ ਦੱਸ ਦਿਓ, ਦਿਨ ਦੱਸ ਦਿਓ, ਕਿੰਨੇ ਕੁ ਸਮੇਂ ਹੋ ਗਏ ਸੂਈ ਨੂੰ।
ਇਹ ਕੱਲ ਦੀ ਸੂਈ ਜੇ ਕੋਈ ਦਸ ਗਿਆਰਾਂ ਵਜੇ ਦੀ, ਤੇ ਦਸ ਲੀਟਰ ਬੌਲ ਇਹ ਹੋਊ ਗਿਆਰਾਂ, ਪਰ ਜਿਹੜਾ ਆਪਾਂ ਦੋ ਟਾਈਮ ਚਵਾਉਣਾ ਦਸ ਲੀਟਰ ਦੀ ਆਪਣੀ ਗਾਰੰਟੀ ਹੋਊਗੀ ਵੀ ਜਿਹੜਾ ਦੋ ਦੋ ਟਾਈਮ ਚੋ ਕੇ ਖੜੇ ਕੋਈ, ਇੱਥੋਂ ਦੀ ਆਪਣੀ ਗਾਰੰਟੀ ਆ।
ਠੀਕ ਆ ਜੀ। ਅੱਛਾ ਜੀ। ਹਾਂਜੀ, ਠੀਕ ਆ ਜੀ। ਠੀਕ ਆ,
ਜੇ ਕੋਈ ਵੀਰ ਚੰਗੀ ਸਾਂਭ ਵਾਲਾ ਖੜੂਗਾ ਉਹਨੂੰ ਮੈਂ ਪੰਦਰਾਂ ਲੀਟਰ ਦੀ ਗਾਰੰਟੀ ਦਊਂਗਾ, ਪਰ ਇਹ ਨਹੀਂ ਵੀ ਜਾ ਕੇ ਤੂੜੀ ਤੇ ਬੰਨ ਕੇ ਤੇ ਵੰਡਣਾ ਪਾਵੇ, ਉਹਦੀ ਗਾਰੰਟੀ ਕੋਈ ਨਹੀਂ ਜੀ।
ਠੀਕ ਆ ਜੀ। ਠੀਕ ਆ।
ਹਾਂ, ਤੀਜਾ ਸੂਆ, ਇਹ ਕੱਲ ਦੀ ਸੂਈ ਆ, ਬਿਲਕੁਲ ਗਿੱਲਾ ਨੜੂ ਨਾਲ ਜੀ।
ਆ ਤੀਜਾ ਸੂਬਾ, ਇੱਕ ਵਾਰੀ ਦਿਨ ਕਿੰਨੇ ਦੱਸੇ? ਕੱਲ ਆ। ਮਗਰ ਕੀ ਬੱਚਾ?
ਇਹ ਕੱਟੀ ਆ ਗਈ
ਕੱਟੀ ਹੈ, ਵੇਖਿਆ ਜੀ ਕੱਟਾ।
ਕੱਟਾ। ਹਾਂਜੀ, ਭਰਿਆ।
ਮੈਂ ਅੱਗੇ ਆਖਣ ਡਿਆ ਪਲਿਆ ਬੜਾ।
ਹਾਂ, ਫਿਰ ਇੱਕ ਚੀਜ਼ ਹੋਰ ਵੇਖੋ, ਮੋਹਰਾ ਦਾ ਕਿ ਵੀਰ ਨੇ ਟੀਕਾ ਭਰਾਇਆ ਤੇ ਮੋਹਰਾ ਦਾ ਪਿਓਰ ਦਿੱਤਾ ਜੀ।
ਲਓ ਵੀ ਕੱਟਾ ਵੇਖੋ ਦੋਸਤੋ। ਹਾਂ
ਮੱਝ ਪਿਓਰ ਨੀਲੀ ਦੀ, ਇੱਕ ਵੀ ਨਿਸ਼ਾਨੀ ਜਿਹੜੀ ਆ ਵੀ ਨਹੀਂ ਕੋਈ ਸੀ, ਜਿਹਨੂੰ ਆਪਾਂ ਪਿਓਰ ਨੀਲੀ ਆਖ ਦਈਏ।
ਹਾਂ, ਲਓ ਦੋਸਤੋ, ਉਹ ਨਿਸ਼ਾਨੀ ਮਾਰਕਿੰਗ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ। ਤੂੰ ਤੇ ਨਿਸ਼ਾਨ ਠੀਕ ਆ ਜੀ, ਪੂਛ ਉੱਪਰ ਤੱਕ ਵਾਈਟ ਆ, ਹਵਾਨੇ ਚੱਡੇ ਤੇ ਧੁੰਨ ਤੇ। ਮੂੰਹ ਮੱਥੇ ਦੀ ਗੱਲ ਕਰ ਲਈਏ ਤੇ ਮੱਥੇ ਬਿਲਕੁਲ ਤੁਸੀਂ ਵੇਖੋਗੇ ਬੱਲਾ ਮੱਥਾ, ਬੱਗੀ ਨਾਸ ਤੇ ਅੱਖ ਬਿੱਲੀ ਮਣਕੀ ਆ, ਠੀਕ ਆ। ਹਵਾਨੇ ਚੱਡੇ ਦੀ ਆ ਤੁਹਾਨੂੰ ਇੱਕ ਵਾਰੀ ਲਾ ਕੇ ਦਿਖਾ ਦਈਏ ਉਲਟ ਬਹਿਣੀ ਵਾਲੀ ਸਾਈਡ ਤੋਂ। ਇੱਕ ਅੱਧੇ ਥਾਂ ਤੇ ਵੀ ਜਿਹੜਾ ਦੋਸਤੋ ਵਾਈਟ ਨਿਸ਼ਾਨ ਆ। ਤੇ ਗੋਪੀ ਵੀਰ, ਬੌਲਾ ਕਿੰਨਾ ਦੱਸਿਆ ਜੇ?
ਹੋਊ ਗਿਆਰਾਂ ਪਰ ਦਸ ਚਵਾਵਾਂਗੇ ਆਪਾਂ, ਕੋਈ ਦੋ ਟਾਈਮ ਚੋਲੇ, ਕੋਈ ਤਿੰਨ ਟਾਈਮ ਚੋਲੇ, ਆਪਦੀ ਤਸੱਲੀ ਕਰਕੇ ਖੜੇ, ਕਿਉਂਕਿ ਬਿਲਕੁਲ ਆਪਾਂ ਆਪਦੇ ਯਾਰ ਦੋਸਤ ਤੋਂ ਲਈ, ਉਹਨੇ ਦੂਜੇ ਸੂਏ ਥੱਲੇ ਸੋਲਾਂ ਲੀਟਰ ਚੋਇਆ ਵਾ, ਤਾਂ ਕਰਕੇ ਆਪਾਂ ਗਰੰਟੀ ਆਨੇ ਪੰਦਰਾਂ ਦੀ ਚੁੱਕਾ, ਕੋਈ ਸਾਂਭ ਵਾਲਾ ਵੀਰ ਖੜੇ ਤੇ।
ਠੀਕ ਆ, ਮਨਦੀਪ ਬਾਈ ਖੋਲ ਲਈਏ ਨਾਲ ਦੀ ਨਾਲ ਹੀ। ਠੀਕ ਹੈ ਜੀ। ਆ ਠੀਕ ਹੈ ਜੀ। ਲਓ ਦੋਸਤੋ, ਅੱਜ ਫਿਲਹਾਲ ਜਿਹੜੀ ਸਟਾਰਟਿੰਗ ਆ ਉਹ ਦਸ ਲੀਟਰ ਜਾਂ ਗਿਆਰਾਂ ਲੀਟਰ ਬੌਲੇ ਤੇ ਇਹ ਕਰਮਾਂ ਵਾਲੀ ਚੱਲਣ ਡਈ ਆ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਆਪਾਂ ਬੌਲਾ ਦਸ ਲੀਟਰ ਕਾਊਂਟ ਕੀਤਾ ਤੇ ਦੁੱਧ ਕਿਤੇ ਨਾ ਕਿਤੇ ਪਲੱਸ ਹੀ ਦਿਖਾਈ ਦਊਗਾ। ਉਹ ਅੱਗੇ ਸੇਵਾ ਤੇ ਜਿਵੇਂ ਜਿਵੇਂ ਕਿਸੇ ਭਰਾ ਦੀ ਸੇਵਾ ਉਵੇਂ ਤੁਸੀਂ ਚਵਾਈ ਇਹਦੇ ਥੱਲਿਓਂ ਕਰ ਸਕਦੇ ਜੇ। ਸਿੰਗਲ ਹੱਡੀ ਦੇ ਵਿੱਚ ਆ। ਵੈਸੇ ਇਹ ਵੀ ਗੱਲ ਮੰਨਦੇ ਆ ਦੋਸਤੋ ਵੀ ਜਿਹਦੀ ਬਿਲਕੁਲ ਸਿੰਗਲ ਹੱਡੀ ਬਿਲਕੁਲ ਉੱਪਰੋਂ ਜ਼ਿਆਦਾ ਉੱਚੀ ਹੋਵੇ ਤੇ ਸਾਈਡਾਂ ਤੇ ਜਿਹੜੀਆਂ ਬਿਲਕੁਲ ਪੁੱਠਿਆਂ ਵਾਲੀਆਂ, ਠੀਕ ਆ ਜੀ, ਖੁੱਡਿਆਂ ਵਾਲੀਆਂ ਹੱਡੀਆਂ ਉਹ ਬਿਲਕੁਲ ਡਾਊਨ ਹੋਣ, ਨੀਵੀਆਂ ਹੋਣ ਤੇ ਚੰਗੇ ਦੁੱਧ ਵਾਲਾ ਪਸ਼ੂ ਮੰਨਿਆ ਜਾਂਦਾ, ਠੀਕ ਆ। ਸੋ ਵਿੱਚੋਂ ਸੈਂਟਰ ਤੋਂ ਉੱਚੀ ਆ ਤੇ ਸਾਈਡਾਂ ਵਾਲੀਆਂ ਜਿਹੜੇ ਹੱਡ ਨੇ ਉਹ ਬਿਲਕੁਲ ਨੀਵੇਂ ਆ ਵਿਚਕਾਰ ਦੇ, ਜੇਕਰ ਆਪਾਂ ਕੰਪੇਅਰ ਕਰੀਏ। ਬਾਕੀ ਹਵਾਨੇ ਲੇਵੇ ਦੀ ਪੂਰੀ ਖਬਰਦਾਰ ਤੇ ਚਵਾ ਪਸਮਾ ਦੀ ਵੀ ਆਪਾਂ ਪੁੱਛ ਲਾਂਗੇ। ਇਸ ਵਕਤ ਕੋਈ ਦਸ ਗਿਆਰਾਂ ਲੀਟਰ, ਦਸ ਲੀਟਰ ਬੌਲਾ ਇਹਦੇ ਥੱਲੇ ਹਾਜ਼ਰ ਆ। ਤੇ ਗੋਪੀ ਚਵਾਈ ਚਵਾਈ ਕਿੱਦਾਂ ਵੀਰ?
ਬਹੁਤ ਜ਼ਿਆਦਾ ਖਬਰਦਾਰ, ਇੱਕੇ ਵਾਰੀ ਪਸਮ ਹੋਗੀ, ਮਗਰੋਂ ਡੋਕਾ ਬਣਾ ਲਊਗੀ।
ਠੀਕ ਆ, ਪੋਲੀ ਆ ਬਿਲਕੁਲ।
ਹਾਂ, ਹਾਂ ਪੋਲੀ, ਜਿਹੜਾ ਕੋਈ ਮਰਜ਼ੀ ਆ ਕੇ ਦੋ ਟਾਈਮ ਆਪਦੀ ਤਸੱਲੀ ਕਰੇ।
ਠੀਕ। ਤੇ ਕੀ ਮੁੱਲ ਕਰਤਾ ਇਹਦਾ ਫਿਰ?
ਇਹਦਾ ਰਾਜਵੀਰ ਇਹ ਨਹੀਂ ਵੀ ਮੁੱਲ ਕੋਈ ਕਰਨਾ ਤੇ ਲੈਣਾ ਕੋਈ, ਆਪਾਂ ਇਹਦਾ ਕਰਨਾ ਜੇ ਲੈਣ ਦੇ ਨਹੀਂ।
ਹਾਂਜੀ
ਕੋਈ ਇਹਦਾ ਲੱਖ ਨਹੀਂ, ਕੋਈ ਪਚਾਨਵੇਂ ਨਹੀਂਗਾ, ਇਹਦਾ ਨੱਬੇ ਹਜ਼ਾਰ ਹਾਂ ਜਾਣਾ ਜੇ।
ਹਾਂਜੀ, ਨੱਬੇ ਦੀ।
ਹਾਂਜੀ,
ਲਓ ਜੀ, ਨੱਬੇ ਹਜ਼ਾਰ ਦੀ ਦੋਸਤੋ ਇਹ ਮੱਝ ਮਿਲੂਗੀ ਤੁਹਾਨੂੰ, ਠੀਕ ਆ।
ਪਰ ਕੋਈ ਸਾਂਭ ਵਾਲਾ ਵੀਰ ਲੈ ਜੇ, ਸੋਲਾਂ ਲੀਟਰ ਵੀ ਦੁੱਧ ਕਰਮ ਵਾਲੀ ਦਊਗੀ, ਕਿਉਂਕਿ ਹਰੇਕ ਡੰਗਰ ਦੀ ਗਰੰਟੀ ਨਹੀਂ ਦਿੱਤੀ ਜਾਂਦੀ, ਪਰ ਜਿਹੜਾ ਹੱਥੀ ਚੋਇਆ ਹੋਵੇ ਉਹਦੀ ਕੋਈ ਸ਼ਾਦੀ ਵੀ ਹੁੰਦੀ ਹੈ।
ਹੂੰ ਬਿਲਕੁਲ।
ਹਾਂਜੀ
ਲਓ ਵੀ ਨੱਬੇ ਹਜ਼ਾਰ ਦੋਸਤੋ ਦੀ ਮੰਗ ਡਿਮਾਂਡ ਆ, ਲੈਣ ਦੇਣਾ, ਠੀਕ ਆ ਜੀ। ਸੋ ਜਿੱਥੇ ਵੀ ਕਿਸੇ ਭਰਾ ਦੀ ਤਹਿ ਬਹਿੰਦੀ ਤੁਸੀਂ ਬਿਠਾ ਲਿਓ। ਮਗਰ ਕੱਟਾ ਤੇ ਬੋਲਾ ਇਸ ਵਕਤ ਕੋਈ ਦਸ ਲੀਟਰ ਜਾਂ ਦਸ ਤੋਂ ਥੋੜਾ ਬਹੁਤਾ ਪਲੱਸ ਇਹਦੇ ਥੱਲੇ ਹਾਜ਼ਰ ਆ। ਸੋ ਮਾਰਕਿੰਗ ਮੋਰਕਿੰਗ ਤੁਹਾਨੂੰ ਪ੍ਰੋਪਰ ਆਪਾਂ ਦਿਖਾਤੀ ਆ। ਹਵਾਨੇ ਚੱਡੇ ਦੀ ਬਿਲਕੁਲ ਸਾਫ਼ ਸੁਥਰੀ ਦਿਖਾਈ ਦੇ ਰਹੀ ਹੈ, ਠੀਕ ਆ। ਇਧਰ ਸੈਕਿੰਡ ਨੰਬਰ ਤੇ ਗੋਪੀ ਵੀਰ ਆਪਣੇ ਕੋਲ ਜਿਹੜੀ ਇਧਰ ਆ ਵੱਛੀ ਖੜੀ, ਜਰਸੀ ਬਰੀਡ ਚ ਆ ਗਈ ਆ।
ਹਾਂਜੀ, ਇਹ ਜਰਸੀ ਚ ਆ ਗਈ,
ਵੈੜ ਇਹ ਵੀ ਚੰਗੀ ਸਾਫ਼ ਸੁਥਰੀ ਆ, ਨਾੜਾ ਨੂੜਾ ਕਾਫੀ ਹਵਾਨੇ ਚੱਡੇ ਦੇ ਉੱਪਰ।
ਬਹੁਤ ਚੰਗੀ। ਮੈਂ ਨਾ ਬਹਾਨੇ ਜਿੱਧਰ ਨੂੰ ਬਹਾਨਾ ਉੱਧਰ ਨੂੰ ਨਾੜਾ ਹੀ ਨਾੜਾ ਇਹਦੇ ਬੰਨੇ, ਚਾਰੇ ਬੰਨੇ, ਬੈਕ ਸਾਈਡ ਤੇ ਵੀ ਨਾੜਾ ਜਿਹਦੇ ਬੰਨੇ।
ਠੀਕ ਆ ਜੀ, ਬਿਲਕੁਲ। ਤੇ ਇਹਦਾ ਸੂਆ ਕਿਵੇਂ ਆ?
ਇਹ ਦੂਜਾ ਛਿੱਗੀ ਹੁੰਦੀ ਆ, ਚੌਕੀ ਤੋਂ ਛਿੱਗੀ।
ਚੌਗੀ ਤੋਂ ਛਿੱਗੀ।
ਹਾਂਜੀ,
ਲਓ ਜੀ, ਚੌਗੀ ਤੋਂ ਛਿੱਗੀ ਹੁੰਦੀ ਪਈ ਆ ਤੇ ਦੂਜਾ ਸੂਆ ਹੋਊਗੀ, ਹੈਨਾ।
ਪੰਜ ਲੀਟਰ ਬੋਲਾ ਕੱਢਿਆ ਜੇ ਇਹਦੇ ਤੜਕੇ।
ਠੀਕ, ਮਾਰਨਿੰਗ।
ਹਾਂ, ਤੜਕੇ ਚਾਰ ਸਵਾ ਚਾਰ ਸੂਈ ਆ, ਵੱਛੀ ਇਹਦੇ ਮਗਰ ਜਾਓ।
ਠੀਕ ਆ ਜੀ।
ਹਾਂਜੀ,
ਲਓ ਵੀ ਇਹਦੇ ਮਗਰ ਵੱਛੀ ਆ, ਦੂਜਾ ਸੂਆ ਦੋਸਤੋ। ਵੱਛੀ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਬੱਚਾ। ਤੇ ਮਾਰਨਿੰਗ ਸੂਈ ਆ, ਠੀਕ ਆ ਜੀ। ਜੇਰ ਜੂਰ ਪ੍ਰੋਪਰ ਡਨ ਆ, ਪੈ ਚੁੱਕੀ ਹੈ ਜੇਰ। ਆ ਬੱਚਾ ਜੇ ਇਸ ਵੈੜ ਦਾ ਜਰਸੀ ਬਰੀਡ ਦੇ ਵਿੱਚ ਹੀ ਮਗਰ ਵੱਛੀ ਆ, ਠੀਕ ਆ ਜੀ। ਤੇ ਕ੍ਰਾਸ ਵਿੱਚ ਜਰਸੀ ਦੇ ਵਿੱਚ। ਤੇ ਬਾਕੀ ਆਹ ਹਾਈਟ ਕੱਦ ਤੁਸੀਂ ਚੈੱਕ ਕਰੋ। ਸੋ ਸਫਾਈਆਂ ਸਫੂਈਆਂ ਦੇਖੋ, ਠੀਕ ਆ ਜੀ। ਕੋਈ ਪੰਜ ਚਾਰ ਕਿਲੋ ਬੋਲਾ ਚੋਇਆ ਮਾਰਨਿੰਗ।
ਪੰਜ ਕਿਲੋ ਪੂਰਾ।
ਠੀਕ ਆ ਬਈ।
ਹਾਂ, ਵੱਛੀ ਨੂੰ
ਲਓ ਜੀ, ਹੈ ਠੰਡੀ ਧੀਰੀ ਹੈ।
ਬਿਲਕੁਲ ਠੰਡੀ।
ਆਹ ਦੇਖੋ।
ਆਸ ਵੀ ਬੜੀ ਚੰਗੀ ਆ ਰਾਜਵੀਰੇ ਦੁੱਧ ਦੀ, ਤੇ ਬਾਕੀ ਅੱਗੋਂ ਸੇਵਾ ਦਾ ਕੰਮ।
ਹੂੰ ਹੂੰ ਬਿਲਕੁਲ ਜੀ, ਬਿਲਕੁਲ। ਲਓ ਵੀ ਵੈੜ ਦੋਸਤੋ ਸਾਰੀ ਸਾਫ ਸੁਥਰੀ ਆ, ਠੀਕ ਆ ਜੀ। ਬਾਕੀ ਬਣੀ ਥਣੀ ਤੁਸੀਂ ਵੇਖ ਲਓ ਇੱਕ ਵਾਰੀ, ਸੂਸ ਸਵਾ ਦੇ ਵਿੱਚ ਆਈ ਆ। ਥੋੜਾ ਜਿਹਾ ਕਿਤੇ ਨਾ ਕਿਤੇ ਪਸ਼ੂ ਲੱਪਾ ਜਿਹਾ ਲਾ ਜਾਂਦੇ ਆ, ਬਾਕੀ ਉਹ ਤੁਹਾਡੇ ਸਾਹਮਣੇ ਆ।
ਜ਼ੋਰ ਦੀ ਵੀ ਵੀਡੀਓ ਆਪਣੇ ਕੋਲ ਹੈਗੀ ਜੇ ਜਿਹੜੀ ਪਾਈ ਇਹਨੇ। ਹਾਂ,
ਠੀਕ ਹੈ ਜੀ, ਠੀਕ ਆ, ਠੀਕ ਆ। ਜਾਓ ਵੀਰ ਜੀ, ਖੁੱਲ ਕੇ ਦਿਖਾ ਦਈਏ, ਠੀਕ ਆ। ਬਾਕੀ ਥਣ ਜਿਹੜਾ ਦੋਸਤੋ ਮੇਨ ਗੱਲ ਕਰੀਏ, ਥਣ ਵਧੀਆ ਹਵਾਨੇ ਚੱਡੇ ਦੇ ਉੱਪਰ ਨਾੜੀ ਤੁਹਾਨੂੰ ਦਿਖਾਉਣੇ ਆਪਾਂ, ਬਹੁਤ ਜ਼ਿਆਦਾ ਬੇਨ। ਆਹ ਦੇਖੋ,
ਰੂੰ ਵਰਗੀ ਪੋਲੀ।
ਲਓ ਜੀ, ਸੋ ਆਮ ਆਪਾਂ ਦੋਸਤੋ ਜਰਸੀ ਬਰੀਡ ਵਿੱਚ ਵਹਿੜਾਂ ਦੇਖਦੇ ਹਾਂ ਛੋਟੀਆਂ, ਇਹ ਵੱਡੀਆਂ ਦੇ ਵਿੱਚ ਆ ਜਾਂਦੀ ਹੈ। ਮੀਡੀਅਮ ਤੋਂ ਪਲੱਸ ਹਾਈਟ ਆਪਾਂ ਇਹਦੀ ਕਵਾਂਗੇ। ਇੱਕ ਵਿੱਚ ਵਿਚਾਲਾ ਮੇਲ ਹੁੰਦਾ, ਇੱਕ ਹੁੰਦੀ ਦਰਮਿਆਨੀ ਬਿਲਕੁਲ ਛੋਟੀ, ਇੱਕ ਵਿਚਲਾ ਮੇਲ ਆ, ਠੀਕ ਆ ਜੀ। ਵਿਚਲੇ ਮੇਲ ਤੋਂ ਵੀ ਥੋੜੀ ਜਿਹੀ ਪਲੱਸ ਹਾਈਟ ਆ। ਸੋਹਣੀ ਬੂਥੀ, ਬਿਲਕੁਲ ਛੋਟੀ, ਛੋਟਾ ਸਮਾਲ ਸਾਈਜ਼ ਵਿੱਚ ਕੰਨ। ਸੋ ਖਲੋਣੀ ਖਲਾਣੀ ਦੀ ਬੜੀ ਚੰਗੀ ਦਿਖ ਰਹੀ ਆ, ਉੱਪਰੋਂ ਬਿਲਕੁਲ ਫਲੈਟ ਸਟੇਟ। ਸੋ ਹਵਾਨੇ ਲੇਵੇ ਦੀ ਇੱਕ ਵਾਰੀ ਆਪਾਂ ਤੁਹਾਨੂੰ ਇਧਰੋਂ ਖੱਬੇ ਪਾਸਿਓਂ ਵੀ ਦਿਖਾ ਦਈਏ। ਆਹ ਵੇਖੋ ਜੀ, ਆਹ ਉਲਟ ਬਹਿਣੀ ਵਾਲੀ ਸਾਈਡ ਸੱਜੇ ਪਾਸਿਓਂ ਦੇਖ ਲਓ, ਠੀਕ ਹੈ ਜੀ। ਆਹ ਦੇਖੋ, ਹਾਂ ਜੀ, ਠੀਕ ਹੈ ਜੀ, ਮੋੜ ਲਈਏ। ਠੀਕ ਹੈ, ਚੰਗੀ ਹੈ ਬੱਚੀ ਗੋਪੀ ਵੀਰ?
ਬਹੁਤ ਜ਼ਿਆਦਾ ਚੰਗੀ।
ਹਾਂ ਚੰਗੀ ਹੈ। ਕੀ ਡਿਮਾਂਡ ਕਰਤੀ?
ਰਾਜ ਵੀਰੇ ਸਾਰੇ ਵੀਰ ਭਰਾ ਸਿਆਣੇ ਆ, ਵੇਂਦੇ ਆ ਵੀਡੀਓ ਤੇ, ਏਡੀਆਂ ਏਡੀਆਂ ਦਾ ਕੋਈ ਇੱਕ ਤੀਹ ਮੰਗੀ ਜਾਂਦਾ, ਕੋਈ ਸਵਾ ਮੰਗੀ ਜਾਂਦਾ, ਪਰ ਆਪਾਂ ਨੂੰ ਜਿਸ ਤਰ੍ਹਾਂ ਹੀ ਆਪਾਂ ਇਹਦਾ ਅੱਜ ਸਤਾਨਵੇਂ ਹਜ਼ਾਰ ਰੁਪਇਆ ਰੇਟ ਕਰਦੇ ਜੀ।
ਸਤਾਨਵੇਂ, ਠੀਕ ਹੈ,
ਹਾਂਜੀ, ਉਹਦੇ ਵਿੱਚੋਂ ਦੋ ਹਜ਼ਾਰ ਛੋਟ ਕਰਾਂਗੇ, ਪਚਾਨਵੇਂ ਹਜ਼ਾਰ ਦੀ ਹਾਂ ਨਾ ਕਰਾਂਗੇ।
ਪਚਾਨਵੇਂ ਦੀ, ਠੀਕ ਹੈ,
ਹਾਂਜੀ, ਕੋਈ ਆਵੇ ਵੀਰ ਚੋ ਗਿਆ ਆਪਦੀ ਤਸੱਲੀ ਕਰੇ, ਨਾਲੇ ਉਹਨੂੰ ਜੱਜਮੈਂਟ ਹੋਵੇ ਵਾਕਈ ਜੋ ਗਿਆ ਉਹ ਨਿਕਲਿਆ ਕਿ ਨਹੀਂ।
ਬਿਲਕੁਲ ਬਿਲਕੁਲ। ਲਓ ਜੀ, ਪਚਾਨਵੇਂ ਹਜ਼ਾਰ ਦੋਸਤੋ ਇਹਦੀ ਡਿਮਾਂਡ, ਲੈਣ ਦੇਣ ਪਚਾਨਵੇਂ ਹਜ਼ਾਰ ਆ, ਸਤਾਨਵੇਂ ਹਜ਼ਾਰ ਇਹਦੀ ਡਿਮਾਂਡ ਕੀਤੀ ਆ। ਬਾਕੀ ਸੋਹਣੀ ਫੇਸ ਕੁਆਲਿਟੀ ਆ, ਗੁੜ ਵਰਗਾ ਰੰਗ, ਬਿਲਕੁਲ ਲਾਲ ਰੰਗ ਦੇ ਵਿੱਚ ਆ, ਬਹੁਤ ਖੂਬਸੂਰਤ
ਵੇਖੋ ਬੇਲ ਇਹਦੀ, ਵੇਖੋ ਕੱਦ ਵੇਖੋ, ਨਹੀਂ ਤਾਂ ਆਮ ਜਰਸੀਆਂ ਬਿਲਕੁਲ ਮੀਡੀਅਮ ਚ ਆਉਂਦੀਆਂ, ਇਹ ਮੀਡੀਅਮ ਤੋਂ ਪਲੱਸ ਆ,
ਆ। ਸੋ ਮੀਡੀਅਮ ਤੋਂ ਪਲੱਸ ਆ, ਲੰਬੀ ਲੰਬੀ ਪੂਰੀ ਆ। ਵੇਲ ਵੂਲ ਤੁਸੀਂ ਇੱਥੋਂ ਚੈੱਕ ਕਰੋ, ਠੀਕ ਆ ਜੀ। ਲੰਬਾਈ ਬਹੁਤ ਆ, ਕੱਦ ਵੀ ਉੱਚਾ, ਠੀਕ ਆ। ਥੱਲੇ ਥੁੱਲੇ ਲੇਵੇ ਦੀ ਸਾਫ ਸੁਥਰੀ ਆ, ਨਾਰਮਲ ਦਰਮਿਆਨੀ ਜਿਹੜੀ ਭਰੂਣ ਆ ਉਹ ਤੁਹਾਨੂੰ ਨਜ਼ਰ ਆਊਗੀ। ਇਹ ਵੀ ਚੁੱਕ ਚੁਕਾ ਜਾਊਗੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ, ਠੀਕ ਆ ਜੀ। ਆਹ ਦੇਖੋ, ਹੈ ਬਿਲਕੁਲ ਸ਼ਰੀਫ, ਠੰਡੀ ਧੀਰੀ, ਸੀਲ ਸਲੱਗ, ਬਹੁਤ ਵਧੀਆ ਚੰਗੀ ਕੁਆਲਿਟੀ ਦੇ ਵਿੱਚ।
ਜਿਸ ਤਰ੍ਹਾਂ ਮਰਜ਼ੀ ਕੋਈ ਬੈਠਾ ਰਹੇ ਥੱਲੇ। ਹਾਂਜੀ
ਸੋ ਪਚਾਨਵੇਂ ਹਜ਼ਾਰ ਦੀ ਲੈਣ ਦੇਣਾ, ਠੀਕ ਹੈ ਜੀ ਗੱਲਬਾਤ। ਇੱਧਰ ਇੱਕ ਤੀਜੇ ਨੰਬਰ ਤੇ ਇੱਧਰ ਜਰਸੀ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ, ਬਦਾਮੀ ਰੰਗ ਆ, ਠੀਕ ਹੈ ਜੀ।
ਹਾਂਜੀ
ਕਲਰ ਦੀ ਗੱਲ ਕਰ ਲਈਏ, ਇਹ ਵੀ ਸੂਈ ਸਵਾਈ ਆ ਗੋਪੀ,
ਹਾਂ, ਇਹ ਵੀ ਬਿਲਕੁਲ ਤਾਜੀ ਸੂਈ,
ਤੇ ਇਹਦਾ ਸੂਆ ਦੱਸ ਦਈਏ ਕਿੰਨਾ ਹੋਊਗਾ?
ਇਹ ਵੀ ਮੂੰਹ ਛਿੱਗੀ।
ਅੱਛਾ ਜੀ, ਲਓ ਵੀ, ਸੋ ਦੂਜਾ ਸੂਆ ਦੋਸਤੋ ਇਹ ਵੀ ਤੁਸੀਂ ਨੋਟ ਕਰ ਲਓ, ਦੂਜਾ ਸੂਆ, ਮੂੰਹੋਂ ਛਿੱਗੀ, ਵੀਰ ਗੋਪੀ ਦੱਸ ਰਿਹਾ ਵੀ ਮੂੰਹੋਂ ਛਿੱਗੀ, ਛੇ ਦੰਦ ਦਾ।
ਹਾਂਜੀ, ਦੂਜਾ ਸੂਆ,
ਤੇ ਅੱਜ ਦਿਨ ਕਿੰਨੇ ਕਿੰਨੇ ਦਿਨ ਹੋਏ ਸੂਈ ਨੂੰ?
ਬਹੁਤ ਜ਼ਿਆਦਾ ਠੰਡੀ। ਇਹ ਪਰਸੋਂ ਸ਼ਾਮੀ ਸੂਈ ਆ।
ਪਰਸੋਂ ਸ਼ਾਮੀ।
ਹਾਂਜੀ, ਇਹਦੇ ਮਗਰ ਚੁੱਪ ਰਹੋ, ਵੇਖ ਲਓ।
ਬੱਚਾ ਇਹਦੇ ਮਗਰ ਬੱਚਾ ਆ ਗਿਆ।
ਹਾਂਜੀ,
ਲਓ ਵੀ ਮਗਰ ਜਿਹੜਾ ਦੋਸਤੋ ਇਹਦੇ ਬੱਚਾ, ਪਰਸੋਂ ਦੀ ਸੂਈ ਏ, ਅੱਜ ਤੀਜਾ ਦਿਨ ਆ, ਠੀਕ ਆ ਜੀ। ਤੇ ਬੋਲੇ ਦੇ ਕੀ ਅਕਾਊਂਟ ਇਹਦੀ ਕੀਤੀ ਹੈ ਥੱਲੇ?
ਚੌਦਾਂ ਲੀਟਰ ਆਪਾਂ ਇਹਦੇ ਥੱਲੇ ਚੋਲਿਆ ਜੀ।
ਚੌਦਾਂ ਲੀਟਰ।
ਹਾਂਜੀ,
ਲਓ ਜੀ, ਚੌਦਾਂ ਲੀਟਰ ਦੋਸਤੋ ਬੋਲਾ ਵੀਰਾਂ ਦਾ ਵੀ ਇਹਦੇ ਥੱਲਿਓਂ ਕੱਢਿਆ ਆਪਾਂ। ਬਾਕੀ ਆਹ ਸਪੇਸ ਵੰਡ ਜਿਹੜੀ ਤੁਸੀਂ ਵੇਖ ਲਓ ਥਣਾਂ ਦੀ, ਬਿਲਕੁਲ ਹੱਥੀ ਮੁੱਠੀ ਵਾਲਾ ਥਣ ਆ, ਠੀਕ ਆ। ਤੇ ਚੌਂ ਗੁੱਠਾਂ ਦੇ ਉੱਪਰ, ਚੌਂ ਕੰਨੀਆਂ ਦੇ ਉੱਪਰ ਥਣ ਦੀ ਜਿਹੜੀ,
ਇਹਦੇ ਵੀ ਨਾੜਾਂ ਵਿਖਾ ਦਿਓ ਸਾਰੇ ਬੰਨੇ ਬੰਨੇ ਦੀ।
ਜਿੰਨੀ ਕੁ ਰਾਜਵੀਰ ਇਹਦਾ, ਜਿੰਨਾ ਕੁ ਇਹਦਾ ਲਿਬਾਸ ਹੈ, ਜਿੰਨਾ ਕੁ ਇਹਦਾ ਕੱਦ, ਓਨੇ ਹੀ ਥੱਲਿਓਂ ਕਰਮਾਂ ਵਾਲੀ ਬਣਦੀ ਜੀ।
ਠੀਕ ਆ, ਬਿਲਕੁਲ ਬਿਲਕੁਲ।
ਹਾਂ,
ਲਓ ਦੋਸਤੋ, ਜਿੱਡਾ ਕੁ ਕੱਦ ਕਾਠ ਆ ਕਰਮਾਂ ਵਾਲੀ ਤੋਂ, ਉਹ ਥੱਲਿਓਂ ਨਿਗਾਹ ਮਾਰੋ ਤੁਸੀਂ, ਠੀਕ ਆ ਜੀ, ਕੀ ਤੋਂ ਕੀ ਬਣਿਆ ਪਿਆ।
ਉਹ ਦੂਣਾ ਬਹਾਨਾ ਨਹੀਂ ਕੀਤਾ।
ਸੋ ਜਰਸੀ ਬਰੀਡ ਦੇ ਵਿੱਚ ਮਗਰ ਬੱਚਾ ਮੇਲ ਕਾਫ ਆ। ਆ ਦੇਖੋ, ਠੀਕ ਹੈ ਜੀ,
ਇਹ ਵਹਿੜਾ ਰਾਜਵੀਰ ਇਹਨਾਂ ਜ਼ੋਰ ਹੋਣੇ ਹੋਣੇ
ਬਿਲਕੁਲ ਜੀ ਬਿਲਕੁਲ। ਓਕੇ, ਅੱਛਾ ਵੀਰ ਗੁਰਪ੍ਰੀਤ, ਕੀ ਡਿਮਾਂਡ ਹੈ? ਜਰਸੀ ਬੱਚੀ ਚੰਗੀ ਆ, ਤੇ ਕਿੰਨਾ ਕੁ ਦੁੱਧ ਚਵਾਉਣਾ ਚਾਹੀਦਾ ਇਹਨੂੰ?
ਬਹੁਤ ਜ਼ਿਆਦਾ ਚੰਗੀ। ਇਹਨੂੰ ਆਪਾਂ ਨੂੰ ਗਰੰਟੀ ਆਈ ਜੇ ਇਹਦੀ ਵੀਹ ਲੀਟਰ ਦੀ ਇੱਕੀ ਦੀ, ਓਨੀ ਆਪਾਂ ਗਾਂ ਨਹੀਂ, ਪਰ ਇਹਨਾਂ ਪਹਿਲੇ ਸੂਏ ਨੇ ਵੀ ਉੱਨੀ ਲੀਟਰ ਦੁੱਧ ਚੋਇਆ ਥੱਲੇ।
ਠੀਕ ਆ ਜੀ, ਠੀਕ, ਪਹਿਲਣ ਦੇ ਥੱਲਿਓਂ।
ਹਾਂ, ਪਹਿਲਣ ਦੇ ਥੱਲਿਓਂ।
ਠੀਕ ਆ ਬਾਈ।
ਤੇ ਜਿਹੜੇ ਹਿਸਾਬ ਨਾਲ ਕਰਮਾਂ ਵਾਲੀ ਆਉਂਦੀ ਹੈ, ਜਿਸ ਤਰ੍ਹਾਂ ਬੋਲੇ ਦੀ ਸਟਾਰਟਿੰਗ ਆ, ਤੇ ਜਿਹੜੇ ਹਿਸਾਬ ਨਾਲ ਬਹਾਨੇ ਦੀ ਤਿਆਰੀ, ਇਹਨੂੰ ਦੇਣਾ ਵੀ ਚਾਹੀਦਾ।
ਹੂੰ ਲਓ ਦੋਸਤੋ, ਬਖਾਲੇ ਵਖੂਲੇ ਤੋਂ ਇੱਕ ਆਪਾਂ ਜੱਜਮੈਂਟ ਕਰ ਸਕਦੇ ਹਾਂ, ਠੀਕ ਹੈ ਜੀ। ਬਾਕੀ ਅੱਗੇ ਆਉਣ ਵਾਲਾ ਸਮਾਂ ਦੱਸੂਗਾ, ਠੀਕ ਹੈ ਜੀ, ਜਿਵੇਂ ਜਿਵੇਂ ਕਿਸੇ ਵੀਰ ਦੀ ਸੇਵਾ ਰਹੀ ਦੁੱਧ ਚੰਗਾ ਚਵਾ ਜਾਊਗੀ।
ਹਾਂ,
ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਥੋੜਾ ਜਿਹਾ ਇੱਧਰੋਂ ਦਿਖਾ ਦਿੰਦੇ ਹਾਂ ਲਾਗਿਓ, ਆਹ ਕਰੋ ਚੈੱਕ, ਠੀਕ ਹੈ ਜੀ।
ਹੈਗੀ ਇਹ ਵੀ ਰਾਜਵੀਰ ਦੇ ਪੰਜਾਬ ਵਾਲੀ ਆਵੇ, ਵੇਖੋ ਮੱਥੇ 'ਚ ਫੁੱਲ
ਹਾਂ ਠੀਕ ਹੈ ਜੀ, ਵੰਡ ਵੁੰਡ ਬੜੀ ਆ, ਵਿਰਲਾ ਬੁਰਲਾ ਬਹੁਤ ਜ਼ਿਆਦੀਆਂ ਨੇ ਆਪਸੀ ਥਣਾਂ ਦੀਆਂ। ਤੇ ਬਾਕੀ
ਹੈ, ਬਹੁਤ ਚੰਗੀ ਹੈ। ਚੋਣ ਚਾਣ ਵੀ ਕਿਸੇ ਵੀਰ ਨੇ ਆਉਣਾ, ਉਹਨੂੰ ਦੋ ਟਾਈਮ ਚਵਾਵਾਂਗੇ, ਆਖੂਗਾ ਵੀ ਠੀਕ ਆ, ਵੀ ਚੋਣ ਲੱਗਾ ਬੈਠ ਨੂੰ।
ਠੀਕ ਆ ਜੀ। ਤੇ ਇਹਦਾ ਗੋਪੀ ਕੀ ਮੁੱਲ?
ਇਹਦਾ ਰਾਜਵੀਰ ਪਚਾਸੀ ਤੇ ਬਿਆਸੀ ਦੀ ਹਾਂ ਜਾਣਾ।
ਬਿਆਸੀ ਦੀ।
ਹਾਂਜੀ,
ਠੀਕ ਹੈ ਜੀ।
ਹਾਂ
ਲਓ ਜੀ, ਪਚਾਸੀ ਹਜ਼ਾਰ ਦੋਸਤਾਂ ਦੀ ਡਿਮਾਂਡ ਆ ਤੇ ਬਿਆਸੀ ਹਜ਼ਾਰ ਲੈਣ ਦੇਣਾ, ਠੀਕ ਆ। ਤੇ ਵੈਰ ਤੁਸੀਂ ਇਹ ਪ੍ਰੋਪਰ ਦੇਖ ਲਈ ਆ, ਸੋ ਜਰਸੀ ਬਰੀਡ ਦੇ ਵਿੱਚ ਆ। ਤੇ ਬਾਕੀ ਅੱਗੇ ਮੇਰਾ ਵੀਰ ਤੁਸੀਂ ਆਪਣਾ ਆਈਡੀਆ ਲਾ ਲਿਓ, ਇੱਥੇ ਆਣ ਕੇ ਚੋ ਕੇ ਤਸੱਲੀ ਕਰ ਲਿਓ, ਵਰਾ ਲਿਓ, ਕਿਉਂਕਿ ਸੂਈ ਸਵਾਈ ਆ, ਠੀਕ ਆ ਜੀ।
ਹਾਂ ਵੀ ਹਾਂ
ਗੱਭਣ ਤਾਂ ਹੈ ਨਹੀਂਗੀ। ਮਗਰ ਦੇ ਬੱਚਾ ਬੱਚਾ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਈਏ, ਆਹ ਬੱਚਾ ਜੀ ਮਗਰ, ਠੀਕ ਹੈ ਜੀ। ਹਾਂ ਠੀਕ ਹੈ। ਇੱਧਰ ਗੋਪੀ ਵੀਰ ਆਪਣੇ ਕੋਲ ਆਹ ਡੱਬੀ ਬੱਚੀ ਜਿਵੇਂ ਖੜੀ ਆ, ਇਹਦਾ ਕੀ ਵੇਰਵਾ ਜੀ?
ਹਾਂਜੀ, ਇਹ ਰਾਜਵੀਰ ਇਹਦਾ ਬੱਚਾ ਮਰ ਗਿਆ ਵਾ।
ਅੱਛਾ ਜੀ, ਇਹ ਬਿਨ ਬੱਚੇ ਤੋਂ ਹੋਣਾ ਤੇ ਸੂਆ ਕਿੰਨਵਾਂ ਹੋਊ ਬੱਚੀ?
ਹਾਂਜੀ, ਬਿਨ ਬੱਚੇ ਤੋਂ। ਇਹ ਵੀ ਚੌਗੀ ਆ।
ਚੌਕੀ।
ਹਾਂਜੀ, ਇਹਨੂੰ ਤੁਸੀਂ ਹੋਏ ਤਾਂ ਤੇਈ ਚੌਵੀ ਦਿਨ ਆ, ਪਰ ਤੁਸੀਂ ਮਹੀਨਾ ਹੀ ਮੰਨੋ ਵੀ, ਕਿਉਂਕਿ ਜੇ ਆਪਾਂ ਬੱਚਾ ਲਾਉਣਾ ਨਹੀਂ, ਬੱਚਾ ਮਗਰ ਕਰਕੇ ਉਹ ਕੰਮ ਕਰਨਾ ਨਹੀਂ, ਇਹਦੇ ਨਾਲੋਂ ਜੋ ਆਪਾਂ ਤੇ ਜੋ ਲਿਆ ਇਹਦੇ ਨਾਲੋਂ ਦੋ ਚਾਰ ਹਜ਼ਾਰ ਘਾਟਾ ਪਾ ਲਓ ਚੰਗਾ ਵਾ, ਕਿਉਂਕਿ ਗਾਹਕ ਨੂੰ ਨਹੀਂ ਪਤਾ, ਰੱਬ ਨੂੰ ਤਾਂ ਪਤਾ ਨਾ।
ਅੱਛਾ, ਦਿਨ ਕਿੰਨੇ ਹੋ ਗਏ ਸੂਈ ਨੂੰ? ਠੀਕ ਆ, ਹਾਂ ਸਹੀ ਹੈ, ਬਿਲਕੁਲ ਬਿਲਕੁਲ।
ਲਓ ਦੋਸਤੋ, ਹੈ ਵੱਛੀ ਪਹਿਲਾ ਸੂਆ ਨਾ?
ਪਹਿਲਾ ਸੂਆ, ਭਲੂਣ ਸੂਈ।
ਲਓ ਵੀ ਪਹਿਲਾ ਸੂਆ ਦੋਸਤੋ, ਬਿਨ ਬੱਚਿਆਂ, ਬੱਚਾ ਐਕਸਪਾਇਰ ਇਹਦਾ, ਇਸ ਕਰਕੇ ਕੋਈ ਬਾਈ ਤੇਈ ਦਿਨ ਨਹੀਂ ਨਾ ਤਾਂ ਆਪਾਂ ਬੱਚਾ ਵੇਖਿਆ, ਠੀਕ ਆ। ਇਸ ਕਰਕੇ ਮਹੀਨਾ ਕੁ ਆਈਡੀਆ ਕੋਈ ਭਰਾ ਮੰਨ ਕੇ ਸੌਦਾ ਕਰ ਲੇ, ਮਹੀਨੇ ਕੁ ਦੀ ਇਹ ਸੂਈ ਆ, ਵੱਛੀ ਪਿਆਰੀ ਆ, ਨਵੀਂ ਆ, ਠੀਕ ਆ ਜੀ। ਤੇ ਬਾਕੀ ਹਾਈਟ ਕੱਦ ਵਾਲੀ ਆ।
ਬਾਕੀ ਰਾਜਵੀਰ ਆਪੇ ਯਕੀਨ ਹੋ ਜਾਣਾ ਜਦੋਂ ਜਾ ਕੇ ਹਰਿਆ ਨੇ ਹੁਣ ਪੰਜਾਂ ਸੱਤਾਂ ਦਿਨਾਂ ਨੂੰ ਛਟਾਲਾ ਹੋ ਜਾਣਾ, ਜਦੋਂ ਆਪੇ ਪੰਦਰਾਂ ਤੋਂ ਸਤਾਰਾਂ ਅਠਾਰਾਂ ਤੇ ਆ ਗਈ ਤੇ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਆਪਾਂ ਤਾਂ ਤਾਜ਼ੇ ਸੱਜਰ ਪਸ਼ੂ ਨੇ ਤੇ ਆਪ ਹੀ ਹੋਣਾ।
ਆਪੇ ਹੋਣਾ ਵਾ।
ਬਿਲਕੁਲ। ਤੇ ਹੁਣ ਇਸ ਵਕਤ ਚੌਦਾਂ ਲੀਟਰ ਚਵਾ ਦਾਂਗੇ।
ਤੇ ਜੇ ਕਦੇ ਇਹਦੇ ਥੱਲੇ ਚਵਾਉਣਾ ਜਿਹੜਾ ਆਪਾਂ, ਇਹ ਨਹੀਂ ਕਹਿਣ ਦਾ ਨਹੀਂਗਾ, ਦੋ ਟਾਈਮ ਚਵਾ ਕੇ
ਹਾਂ, ਬਾਕੀ ਵੰਗਾ ਰੱਸੀ ਪਾਇਆ, ਕੋਈ ਲੱਤ ਛੱਡ ਤੇ ਨਹੀਂ ਕਰਦੀ?
ਨਾ, ਇਹ ਬਿਲਕੁਲ ਠੰਡੀ।
ਠੀਕ ਆ ਜੀ। ਲਓ ਦੋਸਤੋ, ਮਿਲਦੀ ਮੁਲਦੀ ਬਿਲਕੁਲ ਠੰਡੀ ਧੀਰੀ ਆ, ਸੀਲ ਸਾਊ ਆ।
ਕੋਈ
ਬਾਕੀ ਇੱਕ ਵਾਰੀ ਤੁਹਾਨੂੰ ਆਪਾਂ ਤੋੜ ਕੇ ਲੰਬਾ ਦਿਖਾ ਦਿੰਦੇ ਆ, ਠੀਕ ਆ ਜੀ। ਸੋ ਚੌਦਾਂ ਲੀਟਰ ਇਹਦੇ ਥੱਲੇ ਇਸ ਵਕਤ ਦੁੱਧ ਹਾਜ਼ਰ ਆ। ਆਹ ਦੇਖੋ, ਆਹ ਫੇਸ ਕੁਆਲਿਟੀ ਆ ਬੋਦੀ ਵਾਲੀ, ਬਿਲਕੁਲ ਛੋਟਾ ਕੰਨ। ਤੇ ਮੁੱਲ ਮਾਲ ਜਿਹੜਾ ਦੋਸਤੋ ਇਹਦਾ ਬਿਲਕੁਲ ਜੈਨੂਅਨ ਤੇ ਜਾਇਜ਼ ਹੀ ਰਹੂਗਾ, ਠੀਕ ਆ। ਸੋ ਕਿਉਂਕਿ ਹਰੇਕ ਤਰ੍ਹਾਂ ਦਾ ਖਰੀਦਦਾਰ ਵੀਰ ਆ, ਕਿਸੇ ਨੇ ਥੋੜੇ ਪੈਸੇ ਵੀ ਲਾਉਣੇ ਆ। ਨਾਰਮਲੀ ਹਰੇਕ ਕੋਈ ਲੱਖ ਜਾਂ ਅੱਸੀ ਹਜ਼ਾਰ ਰੁਪਈਆ ਲਾਉਣ ਵਾਲਾ ਵੀ ਨਹੀਂ ਹੈਗਾ ਵੀਰ, ਕਿਉਂਕਿ ਦੁਕਾਨਦਾਰੀ ਆ ਤੇ ਵਿੱਚ ਉਸ ਭਾਅ ਪੜਤੇ ਦੇ ਪਸ਼ੂ ਵੀ ਜਿਹੜੇ ਰੱਖੇ ਜਾਂਦੇ ਆ, ਠੀਕ ਆ। ਆਹ ਵੇਖੋ, ਬਿਲਕੁਲ ਸਟੇਟ ਪਟਾ ਤੇ ਬਿਲਕੁਲ ਛੋਟੀ ਬੂਥੀ ਦੇ ਵਿੱਚ ਇਹ ਵੈੜ ਕੱਦ ਕਾਠ ਵਾਲੀ ਆ, ਕਰਮ ਵਾਲੀ। ਥਣ ਤੁਹਾਨੂੰ ਇੱਕ ਵਾਰੀ ਦਿਖਾ ਦਈਏ ਆਪਾਂ। ਆਹ ਵੇਖੋ ਜੀ, ਲੰਬਾ ਥਣ। ਠੀਕ ਹੈ ਜੀ, ਮੋੜ ਲਈਏ। ਨਵੀਂ ਆ ਬੱਚੀ, ਉੱਡ ਉੱਡ ਪੈਂਦੀ ਆ।
ਮੈਂ ਨਾ ਇਹ ਉੱਡਦੀ ਆ ਤੇ ਉਹਨੇ ਜਿਹੜਾ ਵੀਰ ਖੜੂ ਇਹੋ ਜੀ ਇੰਨੇ ਪੈਸੇ ਜਿੰਨੇ ਚ ਆਪਾਂ ਦੇ ਦੇਣੇ ਰਾਜ, ਇੰਨੇ ਜਿਹੋ ਜੀ ਵੱਛੀ ਨਹੀਂ ਆਉਂਦੀ।
ਹਾਂ, ਅੱਛਾ ਜੀ, ਚਲੋ ਬਹੁਤ ਵਧੀਆ, ਚੰਗੀ ਗੱਲ ਆ, ਕੋਈ ਜਾਇਜ਼ ਰੇਟ ਤੇ ਦੇਵੀਏ ਕੋਈ ਵੀਰ।
ਹਾਂ,
ਤੇ ਗੋਪੀ ਇਹਦਾ ਕੀ ਕਰਾਂਗੇ ਮੁੱਲ?
ਇਹਦਾ ਰਾਜਵੀਰ ਹੁਣ ਤਾਂ ਮੁੱਲ ਕੀ ਹੁੰਦਾ, ਲੈਣ ਦੇ ਨਹੀਂ ਕਰਨਾ ਆਪਾਂ, ਇਹ ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਆਹ ਤਰਤਾਲੀ ਦੀ।
ਹਾਂਜੀ, ਹੋਰ ਹਜ਼ਾਰ ਮਾਨ ਕਰ ਦਾਂਗੇ, ਬਤਾਲੀ ਦੀ ਦੇ ਦਾਂਗੇ।
ਠੀਕ ਆ ਵੀ, ਠੀਕ ਆ।
ਹਾਂ,
ਲਓ ਵੀ ਭਰਾਵੋ, ਚੌਦਾਂ ਲੀਟਰ ਦੁੱਧ ਚੋ ਕੇ ਤਸੱਲੀ ਤੁਸੀਂ ਕਰਨੀ ਆ। ਬਿਆਲੀ ਹਜ਼ਾਰ ਵੀਰ ਗੋਪੀਆਂ ਦਾ ਵੀ ਆਪਾਂ ਲਵਾਂਗੇ ਪੈਸੇ, ਤੇ ਬਿਆਲੀ ਹਜ਼ਾਰ ਦੀ ਤੁਹਾਨੂੰ ਵੱਛੀ ਮਿਲ ਜੂਗੀ। ਤੇ ਇਦਾਂ ਜਾਣਾ ਤੁਸੀਂ, ਵੰਗਾ ਰਸੀ ਪਾਉਣੀ ਕਿਸੇ ਨੇ ਫਿਰ ਪਾ ਲੇ, ਨਹੀਂ ਪਾਉਣੀ ਤਾਂ ਉਦਾਂ ਵੀ ਤੁਸੀਂ ਚਵਾਈ ਤੇ ਜਿਹੜੀ ਗਜਾ ਸਕਦੇ ਜੇ, ਆਂਦੀ ਕੁਛ ਨੀ ਗੀ। ਡੱਬੀ ਵੱਛੀ ਆ, ਰੰਗ ਰੁੰਗ ਪ੍ਰਿੰਟ ਚੰਗਾ। ਸੋ ਇਹੋ ਕਰਮ ਵਾਲੀ ਦੂਜੇ ਤੀਜੇ ਸੂਬੇ ਜਾਂਦੇ ਆ ਚੰਗੀ ਵੈੜ ਬਣ ਕੇ ਨਿਤਰੂਗੀ। ਫਿਲਹਾਲ ਹੁਣ ਪਲੂਨ ਪਹਿਲਾ ਸੂਆ ਵੱਛੀ ਸੂਈ ਆ, ਫੁੱਲ ਨਸਲ ਬਰੀਡ ਦੇ ਵਿੱਚ ਆ।
ਫੁੱਲ ਬਰੀਡ ਚ ਵੱਛੀ, ਇਹਨਾਂ ਵਿਚਾਰੀਆਂ ਕਿੱਧਰ ਜਾਣਾ ਇਹਨਾਂ ਦੁੱਧ ਲੈ ਕੇ।
ਬਿਲਕੁਲ ਜੀ,
ਚਲੋ ਬੱਚਾ ਮਰੇ ਦਾ ਕਰਦਾ ਦੋ ਤਿੰਨ ਦਿਨ, ਜਦੋਂ ਦੁੱਧ ਆਇਆ ਆਪੇ ਕਰਮਾਂ ਵਾਲੀਆਂ ਡਿੰਗ ਡਿੰਗ ਮਿਲਦੀਆਂ ਤੇ।
ਬਿਲਕੁਲ ਜੀ, ਬਿਲਕੁਲ। ਇੱਧਰ ਵੀਰ ਗੋਪੀ ਆਪਣੇ ਕੋਲ ਇੱਕ ਲਾਸਟ ਵਿੱਚ ਗੱਭਣ ਵੱਛੀ ਆ ਗਈ ਆ।
ਹਾਂਜੀ,
ਇਹ ਵੈੜ ਗੱਭਣ ਆਪਣੇ ਕੋਲ ਸੂਆ ਕਿੰਨਵਾਂ ਸੂਣ ਵਾਲੀ ਆ?
ਇਹ ਚੌਕੀ ਤੋਂ ਛਿੱਗੀ ਹੁੰਦੀ ਹੈ, ਦੂਜੇ ਸੂਏ ਸੂਣਾ ਨੇ।
ਦੂਜਾ ਸੂਆ।
ਹਾਂਜੀ, ਫਾਰਮ ਵਾਲੀ ਵੱਛੀ, ਕੋਈ ਲੋਕਲ ਵੱਛੀ ਨਹੀਂ ਜੀ।
ਠੀਕ ਆ ਜੀ।
ਹਾਂ।
ਲਓ ਦੋਸਤੋ, ਕੱਦ ਵੱਡਾ ਵੈੜ ਦਾ, ਠੀਕ ਆ ਜੀ। ਦੂਜਾ ਸੂਆ ਇਹਨੇ ਸੂਣਾ ਤੇ ਮੈਨੂੰ ਤਾਂ ਦਿਨ ਹਜੇ ਥੱਲੇ ਢਿੱਲ ਢੁੱਲ ਬੜੀ ਆ।
ਅਜੇ ਹਾਂ, ਅਜੇ ਤਾਂ ਬਹੁਤ ਜ਼ਿਆਦੀਆਂ ਇੱਧਰ ਵੇਖੋ ਖਿੱਚਾਂ ਪਈਆਂ, ਇਹ ਤਾਂ ਇਹਨੇ ਜਦੋਂ ਬਣੀ ਫੇਰ ਆਵਾਂ ਧਾਵਾਂ ਤੇ ਆਉਣਾ ਨੇ।
ਅੱਛਾ ਜੀ। ਹਾਂ, ਆ ਵੇਖੋ ਜੀ, ਥਣ ਬੜਾ ਲੰਬਾ ਹਨਾ।
ਇੱਧਰ ਵੇਖੋ ਲਓ, ਮੈਂ ਨਾ ਤਿੱਪੀ ਆ ਰੂੰ ਵਰਗੀ ਆਈ, ਸ਼ਹਿਦ ਆਉਂਦਾ ਅਜੇ।
ਹੂੰ, ਲਓ ਵੀ। ਲਓ ਦੋਸਤੋ, ਅੱਜ ਦੀ ਘੜੀ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਹਜੇ ਸਮਾਂ ਤਕਰੀਬਨ ਅੱਠ ਲੈ ਜੇ, ਦਸ ਲੈ ਜੇ, ਸੱਤ ਲੈ ਜੇ, ਜਿਵੇਂ ਜਿਵੇਂ ਅੱਜ ਦੀ ਕੱਲ ਦੀ ਹੋਰ ਫਰਕ ਨਜ਼ਰ ਆਊ ਗੱਲਬਾਤ ਵਿੱਚ। ਬਾਕੀ ਅੱਜ ਹੋਰ, ਕੱਲ ਹੋਰ, ਪਰਸੋਂ ਹੋਰ ਤੇ ਚੌਥ ਹੋਰ, ਹੈ ਘੰਟਿਆਂ ਨਾਲ ਘੰਟਿਆਂ ਨਾਲ।
ਹਾਂ, ਘੰਟਿਆਂ ਨਾਲ ਬਣਦੀਆਂ ਕਰਮਾਂ ਵਾਲੀਆਂ ਮੁੜ ਕੇ। ਇੱਕ ਰਾਜਵੀਰ ਹੋਰ ਰਿਕਵੈਸਟ ਆ, ਦੋਗਲੀ ਨੂੰ ਨਸਲ ਵਾਲੀ ਦੇ ਨਾਲ ਕੰਪੇਅਰ ਨਾ ਕਰਿਆ ਕਰੋ, ਕਿਉਂਕਿ ਜਿਹੜਾ ਦੋਗਲੀ ਦਾ ਹੋਰ ਪੱਖ ਹੁੰਦਾ, ਜਿਹੜੀ ਬਰੀਡ ਆ ਇਹ ਤੁਹਾਨੂੰ ਪਤਾ ਥੋੜੀ ਜਿਹੀ ਮਿਲਦੀ ਵੀ ਮਹਿੰਗੀ।
ਹਾਂ ਹਾਂ ਠੀਕ ਆ ਜੀ। ਲਓ ਵੀਰ ਮਨਦੀਪ, ਦਿਖਾ ਦਈਏ ਖੋਲ ਕੇ। ਤੇ ਥੱਲਿਓ ਕਰਮਾਂ ਵਾਲੀ ਬਲੈਡਰੀ ਬਣੂਗੀ।
ਹਾਂ, ਬਣ ਜੂਗੀ ਇੱਕ ਵਾਰੀ ਤਾਂ ਤੇ ਰਹੂਗੀ ਵੀ ਟੈਟ ਲਵੇ ਦੀ ਫਾਟ ਵਾਲਾ ਚੱਡਾ ਬਣਾਊਗੀ।
ਹਾਂ ਬਿਲਕੁਲ ਬਿਲਕੁਲ। ਲਓ ਦੋਸਤੋ, ਕੋਈ ਢਲਕਵਾਂ ਝੋਲੀ ਚੱਡਾ ਨਹੀਂ, ਬਿਲਕੁਲ ਜਿੰਨਾ ਵੀ ਆ ਨਿੱਗਰ ਚੱਡਾ ਬਣਾ ਕੇ ਪੇਸ਼ ਕਰੂਗੀ। ਆ ਤੁਸੀਂ ਇੱਕ ਵਾਰੀ ਹਾਲ ਦੀ ਘੜੀ ਦੇਖੋ।
ਕਾਗਜ਼ ਵਰਗਾ ਬਹਾਨਾ ਰਾਜਵੀਰ ਲਾਗੇ ਕਰਕੇ ਵਿਖਾ ਦੀ।
ਆ ਬਿਲਕੁਲ ਜੀ, ਆ ਦੇਖੋ,
ਫਾਰਮ ਵਾਲੀਆਂ ਵੱਛੀਆਂ ਰੱਸੇ ਤੇ ਤੁਰਨ ਨਹੀਂ ਚਾਹੀਦੀਆਂ ਕਿੰਨੇ ਦਿਨ।
ਠੀਕ ਹੈ। ਸੋ ਥਣ ਤੁਹਾਨੂੰ ਬਹੁਤ ਸੋਹਣਾ ਪਿੰਕ ਦੇ ਵਿੱਚ ਥਣ ਆ, ਠੀਕ ਹੈ ਜੀ। ਬਿਲਕੁਲ ਗੁਲਾਬੀ ਥਣ, ਗੁਲਾਬੀ ਆਰਡਰ ਤੇ ਬਾਕੀ ਰੰਗ ਪ੍ਰਿੰਟ ਬਿਲਕੁਲ ਤੁਹਾਡੇ ਸਾਹਮਣੇ ਆ। ਫੈਸ਼ਨ ਫੂਸ਼ਨ ਬੜਾ ਵੈੜ ਦਾ। ਦੂਜਾ ਸੂਆ ਇਹ ਸੂੰਦੀ ਹੈ ਦੋਸਤੋ, ਪੰਜੀ ਸੱਤੀ ਦਿਨ ਹੀ ਸੂਪੇ। ਸੋ ਜਿੰਨੀ ਕੁ ਤਿਆਰੀ ਕਰ ਲੇ ਓਨੀ ਚੰਗੀ ਇਹਦੇ ਲਈ, ਠੀਕ ਹੈ ਜੀ। ਐਨੀਮਲ ਕੋਈ ਵੀ ਆ ਉਧਰ ਕੇ ਚਾਹੇ ਜੀਜੂ ਨਾ ਧਰ ਕੇ ਤਾਂ ਹੋ ਸਕਦਾ ਵੀ ਕੋਈ ਅਗਤੀ ਪਹਿਲਾਂ ਪਸ਼ੂ ਕੋਈ ਦੋ ਦਿਨ ਸੂਪੇ, ਪਰ ਜਿਹੜਾ ਪਸ਼ੂ ਐਨੀਮਲ ਜਾ ਕੇ ਜੀ ਲਾ ਲੈਂਦਾ, ਪੱਠਾ ਪੁੱਠਾ ਖਾਣ ਪੀਣ ਲੱਗ ਪੈਂਦਾ, ਉਹ ਆਪਦੇ ਗਿਣੇ ਮਿੱਥੇ ਦਿਨ ਜਿੰਨੇ ਕੁ ਹੁੰਦੇ ਆ ਪੂਰੇ ਕਰਕੇ ਫੇਰ ਹੀ ਸੂੰਦਾ, ਠੀਕ ਆ। ਸੋ ਆਹ ਫੇਸ ਕੁਆਲਿਟੀ ਆ ਸੋਹਣੀ ਬੂਥੀ ਦੀ ਆ, ਸੋਹਣਾ ਹਵਾਨਾ ਥੱਲਿਓਂ ਤਿਆਰ ਕਰਦੀ ਪਈ ਆ, ਠੀਕ ਆ ਜੀ। ਤੇ ਬਾਕੀ ਅੱਗੇ ਲੈਣੇ ਦੇਣੇ ਮੁਕੱਦਰ ਆ, ਕਿਸੇ ਭਰਾ ਦੀ ਕਿਸਮਤ ਹੁੰਦੀ ਆ। ਅੱਗੇ ਦੁੱਧ ਬਾਕੀ ਸੇਵਾ ਤੇ ਡਿਪੈਂਡ ਆ, ਬਾਕੀ ਬਰਾਤ ਵੀ ਕੰਮ ਕਰਨੀ ਚਾਹੀਦੀ ਆ, ਠੀਕ ਆ ਜੀ। ਸੋ ਜਿੰਨੀ ਆ ਸਾਫ ਸੁਥਰੀ ਆ, ਮੇਨ ਗੱਲ ਆ, ਕੋਈ ਫੋਟ ਚਾਂਗ ਕੋਈ ਐਕਸਟਰਾ ਕੋਈ ਬੱਚਾ ਨਾਲ ਲੱਗਾ ਤੁਹਾਨੂੰ ਨਜ਼ਰ ਨਹੀਂ ਆਊਗਾ। ਚਾਰੇ ਥਣ, ਚਾਰੇ ਥਣ ਵੀ ਆਪਾਂ ਗੱਲ ਕਰੀਏ ਤੇ ਪੂਰੇ ਹੱਥੀ ਮੁੱਠੀ ਵਾਲਾ ਥਣ ਆ। ਸੋ ਬਿਲਕੁਲ ਚਵਾ ਚਬੂ ਦੇ ਵਿੱਚ ਕਿਸੇ ਭਰਾ ਨੂੰ ਤੰਗੀ ਨਹੀਂ ਆਉਂਦੀਗੀ। ਆਹ ਦੇਖੋ,
ਨਾੜਾਂ ਨੂੜਾਂ ਬੜੀਆਂ ਰਾਜ, ਇੱਧਰ ਦੀ ਭਾਵੇਂ ਵਿਖਾ ਦਿਓ।
ਬਹੁਤ ਖੂਬਸੂਰਤ ਆ। ਲਓ ਜੀ, ਆਹ ਦੇਖੋ, ਆਹ ਦੇਖੋ, ਅਜੇ ਢਿੱਲ ਚੋਖੀ ਹੈ ਵੀਰ ਗੋਪੀ, ਸਮਾਂ ਹਜੇ ਆਪਾਂ ਤਾਂ ਤੁਸੀਂ ਨੋਟ ਨੋਟ ਕਰਾਤਾ ਵੀ ਪੰਜ ਸੱਤ ਦਿਨ ਆਰਾਮ ਨਾਲ ਲੈ।
ਹਾਂ ਹਾਂ, ਸਾਰੀਆਂ ਨਾੜਾਂ ਆ। ਹਾਂ, ਲੈ ਜੂਗੀ ਨਾਰਮਲ ਹੀ, ਹੋ ਸਕਦਾ ਦਸ ਹੀ ਲੈ ਜੇ ਬੈੜ,
ਲਓ ਵੀ ਭਰਾਵੋ,
ਪਰ ਇਹਨਾਂ ਵੀ ਜਦੋਂ ਬਣ ਲੱਗਦੀਆਂ ਫਿਰ ਰਾਜਵੀਰ ਘੰਟੇ 'ਚ ਬਣ ਜਾਂਦੀਆਂ ਕਰਮਾਂ ਵਾਲੀਆਂ।
ਲਓ ਜੀ, ਕਰੋ ਚੈੱਕ।
ਬਹੁਤ ਖੂਬਸੂਰਤ। ਲੈ ਵੀ ਗੋਪੀ ਵੀਰ, ਵੱਛੀ ਚੰਗੀ ਆ ਹੈ।
ਇਹ ਵਧੀਆ ਮਾਲਾ ਨਾ ਟੇਪਣਾ ਦਈਏ।
ਟਿੱਪ ਦੇ ਵੀਰ, ਟੇਪਾ ਮੈਨੂੰ ਸ਼ਾਇਦ ਹੀ ਆਉਂਦਾ ਹੋਊਗਾ,
ਹਾਂ, ਭਾਵੇਂ ਸ਼ਹਿਦ ਆਵੇ ਤੇ ਭਾਵੇਂ ਕੋਈ ਉੱਪਰੇ ਰੱਸਾ ਪਾਇਆ ਕਰਕੇ।
ਦਿਖਾ ਦਿਓ। ਕਈ ਵਾਰ ਬਹੁਤੇ ਵੀਰ ਆਪਣੇ ਇਹੋ ਜਿਹੇ ਆ, ਆਨਲਾਈਨ ਸੌਦਾ ਕਰ ਲੈਂਦੇ ਆ।
ਵੀਰ ਰਾਜ ਵੀਰੇ, ਜਿਹਨੂੰ ਤਾਂ ਪਰਖਿਆ ਨਾ ਉਹਨੇ ਉਧਰ ਦੇਖੋ, ਆਹ ਵੇਖ ਲਓ,
ਲਓ ਵੀ, ਲਓ ਜੀ। ਸੋ ਟੇਪਣ ਦੋਸਤੋ ਤੁਹਾਨੂੰ ਦਿਖਾ ਰਹੇ ਆਪਾਂ ਨਾਲ ਦੀ ਨਾਲ ਹੀ। ਆਹ ਦੇਖੋ ਜੀ, ਠੀਕ ਆ, ਚਾਰੇ ਥਣ ਇੱਕ ਵਾਰੀ ਟਿੱਪ ਕੇ ਦਿਖਾਉਣੇ ਆ ਤੁਹਾਨੂੰ।
ਇਹ ਏਡੀ ਵੈੜ ਨੂੰ ਏਡਾ ਥਣ ਚ ਲੱਗਾ ਹੁੰਦਾ
ਆਹ ਦੇਖੋ ਜੀ, ਠੀਕ ਆ, ਆਹ ਦੇਖੋ। ਸੋ ਇੱਕੋ ਜਿਹਾ ਨੀਰਾ, ਇੱਕੋ ਜਿਹਾ ਰੰਗ ਕਲਰ, ਇੱਕੋ ਜਿਹਾ ਨੀਰਾ, ਠੀਕ ਆ ਜੀ। ਕਰੋ ਚੈੱਕ। ਬਾਕੀ ਥਣ ਵੇਖੋ ਤੁਸੀਂ, ਬਹੁਤ ਲੰਬਾ ਥਣ ਆ।
ਕਰਮਾਂ ਵਾਲੀ ਜੀ।
ਤੇ ਕਿਉਂਕਿ ਹਰੇਕ ਦੀ ਰੀਝ ਹੁੰਦੀ ਆ ਵੀ ਕਈ ਹਰੇਕ ਕੋਲ ਵੀਰ ਕੋਲ ਮਸ਼ੀਨ ਵੀ ਅਵੇਲੇਬਲ ਨਹੀਂ ਹੁੰਦੀ ਕਿ ਹੱਥੀ ਚਵਾਈ ਫਾਰਮਾਂ ਦੇ ਵਿੱਚ ਵੀ, ਕਈ ਛੋਟੇ ਫਾਰਮਾਂ ਦੇ ਵਿੱਚ ਹੱਥੀ ਚਵਾਈ ਵੀ ਆਪਾਂ ਕਰਦੇ ਆ।
ਜਿਆਦੇ ਰਾਜ ਵੀਰ ਹੱਥੀ ਵਾਲੇ ਵਿੱਚ ਆਂਦੇ ਵੀ ਹੱਥੀ ਥਣ ਆਊਗਾ। ਹੁਣ ਇੱਥੋਂ ਤੁਸੀਂ ਇਹ ਦੱਸੋ ਵੀ ਭਾਵੇਂ ਦੋ ਬੰਨੇ ਬਹਿ ਕੇ ਵੈੜ ਨੇ ਜਿਹੜੇ ਚਵਾਈ ਕਰਾਊਗੀ, ਕਿਉਂਕਿ ਬਰੀਡ ਵੱਲੋਂ ਵੇਖ ਲਓ, ਇਹਦੀ ਬੇਲ ਵੱਲੋਂ ਵੇਖ ਲਓ, ਕਿਸੇ ਵੱਲੋਂ ਵੇਖ ਲਓ ਤੁਸੀਂ, ਇਹਦਾ ਕਾਗਜ਼ ਵਰਗਾ ਬਹਾਨਾ ਜੀ।
ਬਿਲਕੁਲ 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 ਚੰਗੀ ਆ ਵੈੜ।
ਇਹੋ ਜਿਹੀਆਂ ਬਰੀਡਾਂ ਦੁੱਧ ਦਿੰਦੀਆਂ ਨਾ।
ਲਓ ਦੋਸਤੋ, ਇਸੇ ਤਰ੍ਹਾਂ ਐਨੀਮਲ ਜਿਵੇਂ ਆਉਂਦਾ ਕੋਈ ਚਾਰੂ ਆ, ਮੈਂ ਪਹਿਲਾਂ ਜੀ ਜ਼ਿਕਰ ਕੀਤਾ ਵੀ ਚਾਰੂ ਪਸ਼ੂ ਆ, ਜਾ ਕੇ ਜੀਜੂ ਧਰ ਜੇ ਕੋਈ ਦੋ ਦੇ ਤਿੰਨ ਦਿਨ ਕੱਢ ਸਕਦਾ ਹੈ।
ਹਾਂ,
ਉਧਰ ਕੇ ਪਸ਼ੂ ਸੂਪੇ ਤੇ ਭਾਵੇਂ ਪੰਜ ਸੱਤ ਦਿਨ ਅਗਦੀ ਸੂਪੇ, ਪਹਿਲਾਂ ਹੀ ਸੂਪੇ, ਠੀਕ ਆ ਜੀ। ਤੇ ਇਹ ਗੱਲਬਾਤ ਆ। ਬਾਕੀ ਰੇਟ ਫਿਰ ਗੋਪੀ ਦੱਸ ਦੇ ਕੀ ਮੁੱਲ ਇਹਦਾ।
ਅੱਜ ਦਾ ਰਾਜ ਵੀਰੇ ਜੇ ਤਾਂ ਹੁੰਦੀ ਸੂਈ ਤਾਜੀ ਫੇਰ ਤੇ ਇਹਦਾ ਸਵਾ ਲੱਖ ਵੀ ਕਰਦੇ ਸੋਹਣੇ ਲੱਗਦੇ ਹਾਂ ਤੇ ਵਿਕਣੀ ਨਹੀਂ, ਪਰ ਅੱਜ ਆਪਾਂ ਕੱਚੀ ਕਰਕੇ ਇਹਦਾ ਬਾਨਵੇਂ ਹਜ਼ਾਰ ਰੇਟ ਜੇ ਨੱਬੇ ਦੀ ਹਾਂ ਜਾਣਾ ਜੀ।
ਹੂੰ ਨੱਬੇ ਦੀ ਵੀ ਜਿੱਥੇ ਦੇ ਦੇਣੀ ਆ,
ਹਾਂਜੀ ਹਾਂਜੀ, ਹੋਰ ਕੋਈ ਦੋ ਹਜ਼ਾਰ ਮੰਗਾ, ਅਠਾਸੀ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਜੀ।
ਹਾਂ, ਪਰ ਲਾਗੇ ਆ ਕੇ ਕੋਈ ਬੰਦਾ ਚੈੱਕ ਕਰੇ ਵੈੜ ਨੂੰ, ਕਿਸੇ ਗੱਲੋਂ ਆ ਕੇ ਵੀ ਇਹਦੀ ਕੋਈ ਬਰੀਡ ਨਹੀਂ ਹੈਗੀ, ਚਾਹੇ ਇਹਦੇ ਵਿੱਚ ਕੋਈ ਕਮੀ ਕੱਢੇ ਥਣਾ ਜਾ ਕੇ।
ਲਓ ਵੀ ਭਰਾਵੋ, ਇਹ ਰੇਟ ਆ, ਠੀਕ ਆ, ਡਬਲ ਅੱਠ ਟ੍ਰਿਪਲ ਜ਼ੀਰੋ, ਅਠਾਸੀ ਹਜ਼ਾਰ ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਤੇ ਬਾਕੀ ਮੇਰੇ ਭਰਾ ਜਿਹਨੂੰ ਵੀ ਪਸੰਦ ਆਊਗੀ, ਠੀਕ ਆ ਜੀ, ਮਨ ਨੂੰ ਲੱਗੂਗੀ ਤੇ ਉਹ ਤੁਸੀਂ ਗੱਲਬਾਤ ਦਿੱਤੇ ਗਏ ਨੰਬਰਾਂ ਤੇ ਕਰਨੀ ਹੁੰਦੀ ਆ।
ਕੋਈ ਗੱਬਨ ਦਾ ਸ਼ੱਕ ਨਾ ਸਮਝੇ, ਜਿਸ ਤਰ੍ਹਾਂ ਮਰਜ਼ੀ ਆਪਦੀ ਆਪਾਂ ਟਿੱਪ ਵੀ ਦਿੱਤੀ ਹੈ ਕਿ ਨਹੀਂ, ਫੇਰ ਵੀ ਆਪਦੀ ਤਸੱਲੀ ਕਰੇ।
ਹਾਂ, ਤੇ ਤਸੱਲੀ ਕਰਨਾ ਆਪਾਂ, ਕਿਉਂਕਿ ਉਹਨਾਂ ਦਾ ਫਰਜ਼ ਬਣਦਾ ਵੀਰ ਜੀ, ਉਹਨਾਂ ਦਾ ਵੀ ਹੱਕ ਹੈ ਆਪਣੇ ਭੈਣ ਭਰਾਵਾਂ ਨੇ ਪੈਸੇ ਖਰਚ ਕਰਨੇ।
ਹਾਂ, ਜੇ ਕੋਈ ਆਨਲਾਈਨ ਮੰਗਾਉਂਦਾ ਵਾ, ਗੱਡੀ ਚੋਂ ਮਗਰੋਂ ਲਾਵੇ, ਪਹਿਲੋਂ ਤਿੱਪੇ।
ਹਾਂ, ਉਹ ਬਿਲਕੁਲ
ਹਾਂ, ਆਪਣੀ ਤੇ ਇਹ ਗਰੰਟੀ ਹੋ ਸਕਦੀ ਹੈ, ਕਿਉਂਕਿ ਅਗਲੇ ਨੇ ਪੈਸੇ ਲਾਉਣੇ ਆ ਤੇ ਆਪਦੀ ਰੀਹ ਨਾਲ ਤਸੱਲੀ ਕਰਕੇ ਫੇਰ ਗੱਡੀ ਚੋਂ ਥੱਲੇ ਲਾਵੇ।
ਸਹੀ ਆ। ਹਾਂ ਬਿਲਕੁਲ।
ਹਾਂ,
ਲਓ ਵੀ ਦੋਸਤੋ, ਇਹ ਐਨੀਮਲ ਨੇ ਅੱਜ ਵੀਰ ਮਨਦੀਪ ਤੇ ਵੀਰ ਗੁਰਪ੍ਰੀਤ ਗੋਪੀ ਹੋਣਾ ਦੇ ਘਰੋਂ ਇਸ ਫਾਰਮ ਤੋਂ ਆਪਾਂ ਜਿਹੜੇ ਤੁਹਾਨੂੰ ਦਿਖਾਏ ਨੇ ਐਨੀਮਲ ਟੋਟਲ ਪੰਜ ਸੀਗੇ ਵੈਸੇ, ਸੋਏ ਸੋਇਆ ਪਸ਼ੂ ਜ਼ਿਆਦਾਤਰ। ਇੱਕ ਵੱਛੀ ਜਿਹੜੀ ਆਪਾਂ ਤੁਹਾਨੂੰ ਲਾਸਟ ਦੇ ਵਿੱਚ ਦਿਖਾਈ ਆ ਗੱਭਣ, ਤਿਆਰੀ ਦੇ ਵਿੱਚ ਕਰਮਾਂ ਵਾਲੀ ਆਉਂਦੀ ਜਾਂਦੀ ਹੈ ਦਿਨੋਂ ਦਿਨ, ਠੀਕ ਆ ਜੀ। ਤੇ ਬਾਕੀ ਰੇਟ ਪੜਤੇ ਜਿਹੋ ਜਿਹਾ ਐਨੀਮਲ ਆ ਉਸ ਹਿਸਾਬ ਅਕੋਰਡਿੰਗ ਦੇ ਨਾਲ ਹੀ ਮੁੱਲ ਕੀਤੇ ਗਏ ਆ। ਸੋ ਅੱਗੋਂ ਮੇਰੇ ਵੀਰ ਜਿੱਦਾਂ ਵੀ ਕਿਸੇ ਭਰਾ ਦੀ ਸਮਝ ਆ ਉਸ ਅਕੋਰਡਿੰਗ ਤੁਸੀਂ ਜਿਹੜਾ ਆਪਣੀ ਤਹਿ ਬਿਠਾ ਲਿਓ, ਠੀਕ ਆ ਜੀ। ਤੇ ਗੋਪੀ ਵੀਰ ਇੱਕ ਨੰਬਰ ਬੋਲ ਦਈਏ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ ਅਠਾਨਵੇਂ ਸੱਤ ਇਕਹੱਤਰ ਚੁਰਾਸੀ ਚੁਰਾਸੀ ਅੱਠ।
ਠੀਕ ਹੈ ਜੀ। ਲਓ ਦੋਸਤੋ, ਨੰਬਰ ਆ ਸਕਰੀਨ ਤੇ ਬਿਲਕੁਲ ਥੱਲੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰੋ, ਵਿਜ਼ਿਟ ਕਰੋ, ਇੱਥੇ ਆਣ ਕੇ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।